ਪਟਨਾ ਸਾਹਿਬ ਵਾਲਿਆਂ ਨੇ ਗਿਆਨੀ ਰਣਜੀਤ ਸਿੰਘ ਗੌਰੇ ਮਸਕੀਨ ਨੂੰ ਉੱਥੋਂ ਬੇਦਖਲ ਕੀਤਾ ਕਿ ਵੀ ਨਹੀਂ, ਤੁਸੀਂ ਇੱਥੇ ਸੇਵਾ ਕਰਨ ਦੇ ਲਾਇਕ ਨਹੀਂ। ਜੇ ਸੰਗਤੀ ਫੈਸਲਾ ਹੈ, ਉਹਦੇ ਆਪਾਂ ਸਿਰ ਮੱਥੇ ਤੇ, ਸੰਗਤ ਨੇ। ਇੱਥੇ ਵੀ ਇਹੀ ਗੱਲ ਹੋਣੀ ਚਾਹੀਦੀ ਸੀਗੀ ਕਿ ਸੰਗਤ ਨੂੰ ਪੁੱਛੋ ਕਿ ਭਾਈ ਵਾਕਈ ਉਹਦੇ ਉਹਦੇ ਤੇ ਜਿਹੜਾ ਦੋਸ਼ ਲੱਗਿਆ ਠੀਕ ਹੈ, ਗਲਤ ਹੈ, ਜੋ ਵੀ ਹੈ। ਹੁਣ ਤੁਸੀਂ ਇੱਥੇ ਬੈਠ ਕੇ, ਕਿਉਂਕਿ ਤੁਸੀਂ ਆਪਸ ਵਿੱਚ ਗਿਟਪਿਟ ਕਰ ਲਈ ਤੇ ਬਸ ਠੀਕ ਹੈ ਜੀ, ਅਸੀਂ ਹੁਣ ਪੰਜ ਬੰਦੇ ਬੈਠ ਕੇ ਤੇ ਅਸੀਂ ਇਹਨੂੰ ਵੀ ਅਸੀਂ ਇਹਨੂੰ ਸੁਰਖਰੂ ਕਰ ਦਾਂਗੇ। ਹੁਣ ਇੱਥੇ why should Akal Takht intervene ਕਿ ਵੀ ਉੱਥੇ ਜਿਹੜੇ ਉੱਥੇ ਜਿਹੜੀ ਸੰਗਤ, ਚੱਲ ਤੁਸੀਂ ਇੱਥੇ ਇੰਟਰਵੀਨ ਕਰ ਵੀ ਲਓ, ਤੁਸੀਂ ਕਹੋਗੇ ਨਹੀਂ ਜੀ ਅਸੀਂ ਇਹਨੂੰ ਸੁਰਖਰੂ ਕਰਦੇ ਹਾਂ, ਸੁਰਖਰੂ ਕਰਨ ਤੋਂ ਬਾਅਦ ਕੀ ਹੋ ਜਾਊਗਾ? ਸਾਡੀ ਸਥਿਤੀ ਅੱਜ ਹਿੰਦੁਸਤਾਨ ਦੇ ਵਿੱਚ ਇੰਨੀ ਮਾੜੀ ਹੋ ਗਈ ਹੈ ਕਿ ਵੀ ਸਿੱਖ ਦੀ ਬੁੱਕਤ ਹੀ ਨਹੀਂ ਰਹਿ ਗਈ, ਕਿਉਂਕਿ ਅਸੀਂ ਆਪਸ ਵਿੱਚ ਹੀ ਲੜੀ ਜਾ ਰਹੇ ਹਾਂ। ਉਹ ਪਤਾ ਨਹੀਂ ਕਿਉਂ, ਤੇ ਹੋਇਆ ਵੀ ਪੰਜਾਬ ਤੋਂ, ਇੱਥੋਂ ਹੀ, ਅੰਮ੍ਰਿਤਸਰ ਤੋਂ ਹੀ ਇਹ ਮੁੱਕਰ ਗਏ ਕਿ ਨਹੀਂ ਅਸੀਂ ਹੁਕਮਨਾਮਾ ਨਹੀਂ ਵਾਪਸ ਲੈਣਾ। ਸੋ ਤੁਸੀਂ ਤੇ ਇਸ ਚੀਜ਼ ਨੂੰ ਆਪੇ ਹੀ ਤੁਸੀਂ ਬੜ੍ਹਾਵਾ ਦੇ ਰਹੇ ਹੋ ਤੇ ਇਹਦੇ ਨਾਲ ਨੁਕਸਾਨ ਹੀ ਹੁੰਦਾ। ਜਦੋਂ ਤੁਸੀਂ ਸਿਰਫ ਪੰਜ ਬੰਦਿਆਂ ਦੇ ਉੱਤੇ ਤੁਸੀਂ ਕਾਬਜ਼ ਹੋਣਾ ਨਾ, ਉਹ ਸੌਖਾ ਹੋ ਸਕਦਾ ਬੰਦਾ। ਜਦੋਂ ਪੰਥ ਉੱਤੇ ਤੁਸੀਂ ਕਾਬਜ਼ ਹੁੰਦਾ ਨਾ, ਤੇ ਫਿਰ ਪੰਥ ਉੱਤੇ ਤੇ ਕਾਬਜ਼ ਹੋਣਾ ਬੜਾ ਔਖਾ ਹੁੰਦਾ। ਇਹ ਚੀਜ਼ ਨੂੰ ਸਪਸ਼ਟ ਕਰਨਾ ਪੈਣਾ ਹੁਣ ਸੰਗਤ ਨੂੰ ਕਿ ਵੀ ਆਪਾਂ ਨੂੰ ਨਾ ਇਹਨਾਂ ਨੇ ਨਾ ਜਥੇਦਾਰ ਲਫ਼ਜ਼ ਦਾ ਦੁਰਉਪਯੋਗ ਕੀਤਾ ਤੇ ਪੰਥ ਨੂੰ ਇਹਨਾਂ ਦੇ ਇਹਨਾਂ ਨੇ ਅੱਖਾਂ ਦੇ ਵਿੱਚ ਧੂਲ ਧੋਕੀ।
ਹੈੱਡ ਗ੍ਰੰਥੀ ਜਿਹੜੇ ਰਘਬੀਰ ਸਿੰਘ ਜੀ ਨੇ, ਉਹ ਵੀ ਪਿਛਲੇ ਦਿਨਾਂ 'ਚ ਹਾਈ ਕੋਰਟ ਪਹੁੰਚ ਗਏ ਸੀ, ਬਾਅਦ 'ਚ ਉਹਨਾਂ ਨੇ ਉਹ ਪਟੀਸ਼ਨ ਵੀ ਵਾਪਸ ਲੈ ਲਈ।
ਦੋ ਦੋ ਵਾਰੀ ਤੁਹਾਡੀ ਬੇਇੱਜ਼ਤੀ ਹੋਈ ਹੈ, ਫਿਰ ਵੀ ਤੁਸੀਂ ਹਾਲੀ ਉੱਥੇ ਤੁਸੀਂ ਇਹਨਾਂ ਦੇ ਹੇਠ ਤੁਸੀਂ ਕੰਮ ਕਰ ਰਹੇ ਹੋ। ਮਾਨ ਹੈ ਤੁਹਾਡਾ, ਸਵੈਮਾਨ ਹੈ, ਤੁਹਾਡੀ ਅਣਖ ਹੈ, ਉਹ ਕਿੱਥੇ ਗਈ? ਜਿਹੜਾ ਗ੍ਰੰਥੀ ਹੋਏ ਉਹ ਰੱਬ ਨਾਲ ਜੁੜੇ ਨਾ, ਉਹ ਬੰਦਿਆਂ ਨਾਲ। ਬੰਦਾ ਕੀ ਚੀਜ਼ ਹੁੰਦਾ? ਬਟ ਇਹ ਲੋਕ ਬੰਦੇ ਦੇ ਅਧੀਨ ਆ ਜਾਂਦੇ ਨੇ। ਰੱਬ ਦੇ ਤੇ ਸਾਡੇ ਵਿੱਚ ਕੋਈ ਨਹੀਂ ਹੈ, ਕੋਈ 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 ਮੀਡੀਅਮ ਨਹੀਂ ਹੈ ਕਿ ਵੀ ਆਹ ਬੰਦਾ ਹੀ ਸਾਡੀ ਅਰਦਾਸ ਕਰੇਗਾ ਤਾਂ ਤਾਂ ਹੀ ਸਾਡੀ ਅਰਦਾਸ ਉੱਥੇ ਕਬੂਲ ਹੋਣੀ ਹੈ ਜਾਂ ਆਹੀ ਸਾਡਾ ਆਨੰਦ ਕਾਰਜ ਪੜ੍ਹੇਗਾ। ਨਾ, ਇਹ ਸਾਡੇ ਵਿੱਚ ਨਹੀਂ ਹੈ, ਪਰ ਅਸੀਂ ਇਹਨਾਂ ਨੂੰ ਬਿਠਾਤਾ ਉੱਥੇ। ਸਾਡੇ ਬੱਚਿਆਂ ਨੂੰ ਕੀ ਰਹਿ ਗਿਆ? ਉਹ ਤੇ ਦੇਖਦਾ ਹੈ ਕਿ ਵੀ ਆਹ ਬੰਦਾ ਤੇ ਯਾਰ ਇਹ ਤੇ ਸਿੱਖ ਨਹੀਂ ਬਣਿਆ ਹਾਲੀ। ਜਿਹੜਾ ਬੰਦਾ ਕਿਸੇ ਦੇ ਅਧੀਨ ਹੈ ਉਹ ਤੇ ਸਿੱਖ ਹੀ ਨਹੀਂ ਬਣਿਆ।
ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ, ਮੈਂ ਗੁਰਸ਼ਮਸ਼ੀਰ ਸਿੰਘ। ਇਸ ਵੇਲੇ ਪੰਥ ਦੇ ਵਿੱਚ ਇੱਕ ਕਜ਼ੀਆ ਚੱਲ ਰਿਹਾ। ਕਜ਼ੀਏ ਦੀ ਵਜ੍ਹਾ ਹੈਗੀ ਹੈ ਤਖਤ ਪਟਨਾ ਸਾਹਿਬ ਦੇ ਵੱਲੋਂ ਜਿਹੜਾ ਹੁਕਮਨਾਮਾ ਜਾਰੀ ਕੀਤਾ ਗਿਆ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਖਿਲਾਫ, ਫਿਰ ਉਸ ਦੇ ਕਾਊਂਟਰ ਦੇ ਵਿੱਚ ਜੋ ਅਕਾਲ ਤਖਤ ਸਾਹਿਬ ਦੇ ਵੱਲੋਂ ਹੁਕਮਨਾਮੇ ਜਾਰੀ ਹੋਏ ਨੇ ਉਸ ਨੂੰ ਰੱਦ ਕਰਦੇ ਹੁਕਮਨਾਮੇ, ਤੇ ਇਹ ਜਿਹੜਾ ਸਾਰਾ ਕਜ਼ੀਆ ਹੈ ਇਸ ਦੇ ਨਾਲ ਕਾਫੀ ਜ਼ਿਆਦਾ ਚਿੰਤਾ ਜ਼ਾਹਰ ਕੀਤੀ ਜਾ ਰਹੀ ਹੈ ਪੰਥਕ ਹਲਕਿਆਂ ਦੇ ਵਿੱਚ, ਵਿਦਵਾਨਾਂ ਦੇ ਵਿੱਚ, ਕਿ ਇਹਦੇ ਨਾਲ ਜਿਹੜਾ ਇੱਕ ਪੰਥਕ ਸਾਰਾ ਇੱਕ ਜਿਹੜਾ ਮੈਨੀਫੈਸਟੇਸ਼ਨ ਹੈ ਉਸ ਦੇ ਵਿੱਚ ਇਸ ਕਿਸਮ ਦੀ ਇੱਕ ਇੰਪ੍ਰੈਸ਼ਨ ਜਾਂਦੀ ਹੈ ਕਿ ਇਹ ਆਪਸ ਦੇ ਵਿੱਚ ਹੀ ਬਹੁਤ ਜ਼ਿਆਦਾ ਜਿਹੜਾ ਹੈਗਾ ਕਾਟੋ ਕਲੇਸ਼ ਚੱਲ ਰਿਹਾ। ਜਿੱਥੋਂ ਇਹ ਇਹ ਪਹਿਲਾਂ ਹੀ ਆਪਾਂ ਨੂੰ ਪਤਾ ਹੈ ਕਿ ਜਿਹੜੇ ਪਟਨਾ ਸਾਹਿਬ ਦਾ ਤਖਤ ਹੈ ਜਾਂ ਮਹਾਰਾਸ਼ਟਰ ਦੇ ਵਿੱਚ ਨੰਦੇੜ ਸਾਹਿਬ ਦਾ ਤਖਤ ਹੈ, ਉਹ ਸਾਰੇ ਇੰਡੀਪੈਂਡੈਂਟ ਬਾਡੀਜ਼ ਨੇ ਤੇ ਐਸ ਜੀ ਪੀ ਸੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਜਿਹੜਾ ਉਹ ਅਲੱਗ ਤੋਂ ਇੱਕ ਬਾਡੀ ਚੱਲ ਰਹੀ ਹੈ ਜਿਹਦੀਆਂ ਕਿ ਵੋਟਾਂ ਹੁੰਦੀਆਂ ਨੇ, ਹਾਲਾਂਕਿ ਉਹਦੀਆਂ ਵੋਟਾਂ ਓਵਰਡਿਊਜ਼ ਨੇ। ਇਸ ਸਾਰੇ ਕਜ਼ੀਏ ਨੂੰ ਕਿੱਦਾਂ ਸਮਝਿਆ ਜਾਵੇ, ਇਸ ਨੂੰ ਕਿੱਦਾਂ ਆਪਾਂ ਪੜ੍ਹੀਏ, ਇਸ ਦੇ ਉੱਤੇ ਆਪਾਂ ਗੱਲ ਕਰਾਂਗੇ ਸਰਦਾਰ ਗੁਰਪ੍ਰੀਤ ਸਿੰਘ ਉਹਨਾਂ ਦੇ ਨਾਲ। ਸਰਦਾਰ ਗੁਰਪ੍ਰੀਤ ਸਿੰਘ ਸਿੱਖ ਵਿਦਵਾਨ ਨੇ, ਸਿੱਖ ਮਸਲਿਆਂ ਦੇ ਬਾਰੇ ਬੋਲਦੇ ਰਹਿੰਦੇ ਨੇ, ਗਲੋਬਲ ਸਿੱਖ ਕਾਉਂਸਲ ਦੇ ਉਹ ਰੂਹੇ ਰਵਾਂ ਰਹੇ ਨੇ ਤੇ ਇਸ ਸਾਰੇ ਨੂੰ ਉਹ ਕਿੱਦਾਂ ਦੇਖ ਰਹੇ ਆ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਤੋਂ ਸਮਝਦੇ ਹਾਂ ਕਿ ਇਹ ਸੰਕਟ ਕਿਉਂ ਪੈਦਾ ਹੋਇਆ, ਇਹਦਾ ਕੀ ਸਮਾਧਾਨ ਹੈ, ਫਿਊਚਰ ਦੇ ਵਿੱਚ ਇੱਦਾਂ ਦੀਆਂ ਚੀਜ਼ਾਂ ਨਾ ਵਾਪਰਨ ਉਹਦੇ ਲਈ ਕੀ ਕੀਤਾ ਜਾਣਾ ਚਾਹੀਦਾ। ਸੋ ਵਾਹਿ ਖਾਲਸਾ, ਵਾਹਿ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰ, ਜਿੱਦਾਂ ਇਹ ਸਾਰਾ ਮਾਮਲਾ ਜੋ ਚੱਲਿਆ, ਤੁਸੀਂ ਇਹ ਪਹਿਲਾਂ ਤਾਂ ਇਹ ਦੱਸੋ ਕਿ ਮਾਮਲਾ ਸਾਰਾ ਹੈਗਾ ਕੀ ਹੈ?
ਦੇਖੋ ਗੁਰਸ਼ਮਸ਼ੀਰ ਜੀ, ਗੱਲ ਇੱਦਾਂ ਹੈ ਕਿ ਇਹ ਸਾਰਾ ਮਾਮਲਾ ਜਿਹੜਾ ਹੈਗਾ ਨਾ, ਅਸੀਂ ਬਹੁਤ ਚਿਰ ਤੋਂ ਅਸੀਂ ਗੱਲ ਕਹੀ ਜਾ ਰਹੇ ਹਾਂ ਕਿ ਸਾਡੀ ਸੰਸਥਾਵਾਂ ਦੇ ਉੱਤੇ ਸਿਆਸਤਦਾਨਾਂ ਦਾ ਜਕੜ ਆ ਗਿਆ।
ਜੀ ਜੀ।
ਮਤਲਬ ਸਾਡੇ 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 ਸਾਡੀ ਸਾਡੀ ਜਿਹੜੀ ਧਰਮ ਨੂੰ ਨਾ ਸਿਆਸਤ ਨੇ ਜਕੜ ਲਿਆ, ਤੇ ਉਹਦਾ ਜਿਹੜਾ ਨਤੀਜਾ ਕਦੀ ਨਾ ਕਦੀ ਇਹ ਹੋਣਾ ਹੀ ਸੀਗਾ, ਜਿਹੜਾ ਕਿ ਹੁਣ ਸਾਡੇ ਸਾਹਮਣੇ ਆ ਗਿਆ।
ਜੀ। ਹੂੰ
ਇੱਥੇ ਸਿਰਫ ਤੇ ਸਿਰਫ ਸਿਆਸਤ ਚੱਲੀ ਹੈ, ਕਿਉਂਕਿ ਇੱਥੇ ਕੀ ਹੋਇਆ ਕਿ ਜਦੋਂ ਦੋ ਤਰੀਕ ਦਾ ਫੈਸਲਾ ਹੁੰਦਾ ਹੈ ਤੇ ਉਹਦੇ ਵਿੱਚ ਰਣਜੀਤ ਸਿੰਘ ਗੌਰੇ ਮਸਕੀਨ ਨੂੰ ਵਰਤਿਆ ਜਾਂਦਾ ਹੈ।
ਹੂੰ ਜੀ।
ਉਹ ਤੋਂ ਗਿਆਨੀ ਹਰਪ੍ਰੀਤ ਸਿੰਘ ਉੱਤੇ ਤੇ ਗਿਆਨੀ ਰਘਬੀਰ ਸਿੰਘ ਉੱਤੇ ਟਿੱਪਣੀਆਂ ਦਵਾਈ ਦਿੱਤੀ ਦਵਾਈਆਂ ਜਾਂਦੀਆਂ ਨੇ।
ਦਵਾਈਆਂ ਜਾਂਦੀਆਂ
ਉਹ ਤੋਂ ਬਾਅਦ ਉਹ ਫਿਰ ਮਤਲਬ ਬਾਰ-ਬਾਰ ਹਰ ਇੱਕ ਟੀਵੀ ਚੈਨਲ ਦੇ ਉੱਤੇ ਉਹ ਇਹਨਾਂ ਨੂੰ ਇਹਨਾਂ ਦੀ ਉਹ ਨਿੰਦਾ ਕਰਦਾ ਹੈ, ਮੇਨਲੀ ਗਿਆਨੀ ਹਰਪ੍ਰੀਤ ਸਿੰਘ ਦੀ।
ਜੀ।
ਸੋ ਇਹ ਤੇ ਜਦੋਂ ਇਹਨਾਂ ਨੇ ਫਿਰ ਕੀ ਹੁੰਦਾ ਹੈ ਕਿ ਵੀ ਉਹਦੇ ਨਾਲ ਸ਼ਾਇਦ ਇਹੀ ਗੱਲਬਾਤ ਰਹੀ ਹੋਵੇ ਕਿ ਵੀ ਤੂੰ ਇੱਦਾਂ ਸਾਡੇ ਲਈ ਕਰ ਲਈ ਤੇ ਜਦੋਂ ਸਾਡਾ ਵੇਲਾ ਆਏਗਾ ਅਸੀਂ ਤੈਨੂੰ ਅਸੀਂ ਅਸੀਂ ਤੂੰ ਸਾਡੀ ਪਿੱਠ ਉੱਤੇ ਥਾਪੜੀ ਮਾਰ ਤੇ ਅਸੀਂ ਤੇਰੀ ਪਿੱਠ ਉੱਤੇ you know will pat your back. ਤੇ ਉਹੀ ਗੱਲ ਹੋਈ ਕਿ ਵੀ ਉਹਨਾਂ ਨੇ ਪਟਨਾ ਸਾਹਿਬ ਵਾਲਿਆਂ ਨੇ ਗਿਆਨੀ ਰਣਜੀਤ ਸਿੰਘ ਗੌਰੇ ਮਸਕੀਨ ਨੂੰ ਉੱਥੋਂ ਬੇਦਖਲ ਕੀਤਾ ਕਿ ਵੀ ਨਹੀਂ, ਤੁਸੀਂ ਇੱਥੇ ਸੇਵਾ ਕਰਨ ਦੇ ਲਾਇਕ ਨਹੀਂ।
ਜੀ
ਇਹ ਪਟਨਾ ਦੀ ਸੰਗਤ ਦਾ ਜਾਂ ਪਟਨਾ ਸਾਹਿਬ ਦੀ ਮੈਨੇਜਮੈਂਟ ਦਾ ਆਪਣਾ ਲੋਕਲ ਫੈਸਲਾ ਸੀਗਾ, ਫੇਅਰ ਇਨਫ।
ਹੂੰ
ਹੁਣ ਇੱਥੇ why should Akal Takht intervene ਕਿ ਵੀ ਉੱਥੇ ਜਿਹੜੇ ਉੱਥੇ ਜਿਹੜੀ ਸੰਗਤ, ਚੱਲ ਤੁਸੀਂ ਇੱਥੇ ਇੰਟਰਵੀਨ ਕਰ ਵੀ ਲਓ, ਤੁਸੀਂ ਕਹੋਗੇ ਨਹੀਂ ਜੀ ਅਸੀਂ ਇਹਨੂੰ ਸੁਰਖਰੂ ਕਰਦੇ ਹਾਂ, ਸੁਰਖਰੂ ਕਰਨ ਤੋਂ ਬਾਅਦ ਕੀ ਹੋ ਜਾਊਗਾ? ਇਹ ਤੇ ਹੈ ਨਹੀਂ ਕਿ ਵੀ ਉੱਥੇ ਜ਼ਬਰਦਸਤੀ ਜਾ ਕੇ ਉੱਥੇ ਉਹ ਸੇਵਾ ਨਿਭਾਉਣੀ ਸ਼ੁਰੂ ਕਰ ਦੇਗਾ। ਅਗਰ ਲੋਕਲ ਸੰਗਤ ਨਹੀਂ ਚਾਹੁੰਦੀ ਤੇ you cannot do that.
ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਸਾਰਾ ਉੱਥੋਂ ਹੀ ਸ਼ੁਰੂ ਹੋਇਆ।
ਜੀ।
ਇੱਕ ਪਾਸੇ ਅਗੇਨ ਸਿਆਸਤ ਵਾਲੀ ਗੱਲ ਹੋ ਗਈ, ਸਿਆਸਤਦਾਨਾਂ ਨੇ ਇਹਨੂੰ ਵਰਤਿਆ, ਇਹਦੇ ਥਰੂ ਇਹਨਾਂ ਨੇ ਇਹਨਾਂ ਨੂੰ ਬਦਨਾਮ ਕਰਨਾ ਸੀਗਾ, ਕਿਉਂਕਿ ਇਹਨਾਂ ਨੇ ਦੱਸਣਾ ਸੀਗਾ ਕਿ ਵੀ ਇਹਨਾਂ ਨੇ ਸਾਡੇ ਉਲਟ ਜਿਹੜੇ ਫੈਸਲੇ ਦਿੱਤੇ ਨੇ ਦੋ ਦਸੰਬਰ ਵਾਲੇ, ਹਾਲਾਂਕਿ ਉਹ ਕਾਫੀ ਹੱਦ ਤੱਕ ਦੋ ਦਸੰਬਰ ਦੇ ਫੈਸਲੇ ਪੰਥ ਦੀ ਤਰਜਮਾਨੀ ਕਰਦੇ ਸੀਗੇ, ਕਾਫੀ ਹੱਦ ਤੱਕ, ਮੈਂ ਨਹੀਂ ਕਹਿੰਦਾ ਫੁੱਲ, ਬਟ ਕਾਫੀ ਹੱਦ ਤੱਕ। ਪਰ ਚਲੋ, ਸੋ ਉਹਨਾਂ ਉਹਨਾਂ ਨੂੰ ਇਹਨਾਂ ਹਟਾਉਣਾ ਹੀ ਸੀਗਾ, ਸੋ ਉਹਦੇ ਵਿੱਚ ਇਹਨੂੰ ਵਰਤਿਆ। ਤੇ ਹੁਣ ਵੀ ਇਹੀ ਗੱਲ ਹੈਗੀ ਕਿ ਵੀ ਉਹਦੀ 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 ਰਿਹਾਈ ਦੇ ਵਿੱਚ ਅਕਾਲ ਤਖਤ ਤੋਂ ਜਿਹੜਾ ਗੱਲਬਾਤ ਹੋਈ ਹੈ, ਤੇ ਉੱਥੇ ਫਿਰ ਉਹਨਾਂ ਨੇ ਕਿਹਾ ਕਿ ਵੀ ਨਹੀਂ, ਤੁਸੀਂ ਇਹ ਫੈਸਲਾ ਨਹੀਂ ਲੈ ਸਕਦੇ ਕਿਉਂਕਿ ਅਸੀਂ ਆਪਣਾ ਫੈਸਲਾ ਲਿੱਤਾ ਹੈ, ਤੁਸੀਂ ਕੌਣ ਹੁੰਦੇ ਸਾਨੂੰ ਕਹਿਣ ਵਾਲੇ। ਸੋ ਇਹ ਫਿਰ ਟਕਰਾਅ ਸ਼ੁਰੂ ਹੋ ਗਿਆ, which is most unfortunate.
ਹੂੰ
Akal Takht ਨੂੰ ਵੀ ਇੱਥੇ ਸੋਚਣਾ ਚਾਹੀਦਾ ਸੀਗਾ। ਅੱਛਾ, ਇਹ ਸਾਰਾ ਕੁਝ ਹੁੰਦਾ ਹੈ, ਮੈਂ ਸਮਝਦਾ ਅਗਰ ਰਣਜੀਤ ਸਿੰਘ ਨੂੰ ਉੱਥੋਂ ਅਗਰ ਉਹਨਾਂ ਨੇ ਬੇਦਖਲ ਕੀਤਾ ਤੇ ਮੈਂ ਆਸ ਰੱਖਦਾ ਕਿ ਉੱਥੇ ਦੀ ਸਿਰਫ ਤੇ ਸਿਰਫ ਇਹ ਨਾ ਹੋਵੇ ਕਿ ਉੱਥੇ ਚਾਰ ਪੰਜ ਬੰਦੇ ਜਿਹੜੇ ਉੱਥੇ ਦੇ ਪੰਜ ਪਿਆਰੇ ਗਿਣਦੇ ਨੇ ਮੈਨੇਜਮੈਂਟ, ਉਹਨਾਂ ਨੇ ਕੋਈ ਪਰਸਨਲ ਈਗੋ ਕਰਕੇ ਕੀਤਾ ਹੋਵੇ, ਸੰਗਤ ਨੇ ਸੋਚਿਆ ਹੋਵੇ ਕਿ ਵੀ ਹਾਂ ਵਾਕਈ ਇਹ ਬੰਦਾ ਇੱਥੇ ਕੰਮ ਕਰਨ ਜੋਗਾ ਨਹੀਂ ਹੈ, ਫਿਰ ਤਾਂ ਠੀਕ ਹੈ।
ਹਾਂ, ਮੈਨੇਜਮੈਂਟ ਦਾ ਜੀ। ਜੀ।
ਜੇ ਸੰਗਤੀ ਫੈਸਲਾ ਹੈ ਉਹਦੇ ਆਪਾਂ ਸਿਰ ਮੱਥੇ ਤੇ, ਸੰਗਤ ਨੇ ਫੈਸਲਾ। ਇੱਥੇ ਵੀ ਇਹੀ ਗੱਲ ਹੋਣੀ ਚਾਹੀਦੀ ਸੀਗੀ ਕਿ ਸੰਗਤ ਨੂੰ ਪੁੱਛੋ ਕਿ ਭਾਈ ਵਾਕਈ ਉਹਦੇ ਉਹਦੇ ਤੇ ਜਿਹੜਾ ਦੋਸ਼ ਲੱਗਿਆ ਠੀਕ ਹੈ, ਗਲਤ ਹੈ, ਜੋ ਵੀ ਹੈ।
ਹੂੰ
ਹੁਣ ਤੁਸੀਂ ਇੱਥੇ ਬੈਠ ਕੇ ਕਿਉਂਕਿ ਤੁਸੀਂ ਆਪਸ ਵਿੱਚ ਗਿਟਪਿਟ ਕਰ ਲਈ ਤੇ ਬਸ ਠੀਕ ਹੈ ਜੀ, ਅਸੀਂ ਹੁਣ ਪੰਜ ਬੰਦੇ ਬੈਠ ਕੇ ਤੇ ਅਸੀਂ ਇਹਨੂੰ ਵੀ ਅਸੀਂ ਇਹਨੂੰ ਸੁਰਖਰੂ ਕਰ ਦਾਂਗੇ, ਤੁਸੀਂ ਕੀਤਾ ਤੇ ਉਹਦੇ ਨਾਲ ਇਹ ਤਣਾਅ ਪੈਦਾ ਹੋ ਗਿਆ। ਸੋ ਇਹ ਆਪਸ ਵਿੱਚ ਲੜਾਈ ਸ਼ੁਰੂ ਹੋ ਗਈ, ਠੀਕ ਹੈ।
ਹੂੰ
ਇੱਕ ਇੱਕ ਹੁਕਮਨਾਮਾ ਇੱਥੋਂ, ਇੱਕ ਉੱਥੋਂ, ਇੱਥੇ ਉੱਥੇ। ਜਦੋਂ ਇਹਨਾਂ ਨੇ ਕੀਤਾ ਤੇ ਉਹਨਾਂ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਤੇ ਬਾਬਾ ਟੇਕ ਸਿੰਘ ਨੂੰ ਉਹਨਾਂ ਨੇ ਤਨਖਾਹੀਆ ਕਰਾਰ ਕਰਤਾ, ਸੁਖਬੀਰ ਬਾਦਲ ਨੂੰ ਉੱਥੇ ਸੱਦ ਲਿਆ। ਚਲੋ ਸੁਖਬੀਰ ਬਾਦਲ ਨੇ ਇੱਕ ਦੋ ਵਾਰੀ ਐਕਸਟੈਂਸ਼ਨ ਵੀ ਮੰਗੀਆਂ, ਦਿੱਤੀਆਂ, ਨਹੀਂ ਗਿਆ, ਤੇ ਉਹਨਾਂ ਨੇ ਫਿਰ ਉਹਨੂੰ ਵੀ ਤਨਖਾਹੀਆ ਕਰਾਰ ਕਰਤਾ। ਤੇ ਹੁਣ ਜਿਹੜੀ ਗੱਲ ਹੈਗੀ ਕਿ ਇਹ ਜਿਹੜਾ ਦੇਖੋ ਇਹ ਕੌਮ ਨੂੰ ਨਾ, ਪਹਿਲੀ ਗੱਲ ਤਾਂ ਹੈਗੀ ਕਿ ਕੌਮ ਨੂੰ ਨਾ ਇਹ ਜਿਹੜਾ ਇਹ ਇੱਕ ਕਿਸਮ ਦੀ ਭਰਾ ਮਾਰੂ ਜੰਗ ਹੈ। ਇੱਕ ਪਾਸੇ ਤਾਂ ਅਸੀਂ ਕਹਿ ਰਹੇ ਹਾਂ ਕਿ ਵੀ ਸਾਡੀ ਸਥਿਤੀ ਅੱਜ ਹਿੰਦੁਸਤਾਨ ਦੇ ਵਿੱਚ ਇੰਨੀ ਮਾੜੀ ਹੋ ਗਈ ਹੈ ਕਿ ਵੀ ਸਿੱਖ ਦੀ ਬੁੱਕਤ ਹੀ ਨਹੀਂ ਰਹਿ ਗਈ, ਕਿਉਂਕਿ ਅਸੀਂ ਆਪਸ ਵਿੱਚ ਹੀ ਲੜੀ ਜਾ ਰਹੇ ਹਾਂ, ਜਦ ਕਿ ਗੁਰੂ ਸਾਹਿਬ ਨੇ ਤੇ ਸਰਬ ਸਾਂਝੀਵਾਲਤਾ ਵਾਲੀ ਗੱਲ ਕੀਤੀ ਹੈ, ਸਾਰਿਆਂ ਮਤਲਬ ਦੁਨੀਆ ਦੇ ਵਿੱਚ ਸਰਬ ਸਾਂਝੀਵਾਲਤਾ ਵਾਲੀ ਗੱਲ, ਅਸੀਂ ਤੇ ਆਪਣੇ ਆਪਸ ਵਿੱਚ ਹੀ ਅਸੀਂ ਇੱਕ ਇਕਜੁੱਟ ਨਹੀਂ ਹੋ ਰਹੇ।
ਹੂੰ ਜੀ।
ਸੋ ਇਸ ਚੀਜ਼ ਨੂੰ ਨਿਬੇੜਨ ਲਈ ਆ ਪਿੱਛੇ ਮੇਰੇ ਮੇਰਾ ਇੱਕ ਵੀਰ ਹੀ ਹੈਗਾ ਇੱਥੋਂ ਕੇਂਦਰੀ ਸਿੰਘ ਸਭਾ ਤੋਂ, ਸੁਰਿੰਦਰ ਸਿੰਘ ਕਿਸ਼ਨਪੁਰਾ, ਇਹ ਵੀ ਗਿਆ ਸੀਗਾ ਉੱਥੇ, ਐਡਵੋਕੇਟ ਧਾਮੀ ਨੇ ਪਏ ਕਿਉਂਕਿ ਨੇੜੇ ਆ ਉਹਨਾਂ ਦੇ, ਉੱਥੇ ਗਿਆ ਸੀਗਾ ਗੱਲ ਕਰਨ ਲਈ ਕਿ ਵੀ ਆਪਾਂ ਇਹਨੂੰ ਨਿਬੇੜੀਏ। ਤੇ ਇਹਨਾਂ ਸਪਸ਼ਟ ਹੋ ਗਿਆ ਸੀਗਾ ਕਿ ਵੀ ਨਿਬੇੜਨ ਦਾ ਤਰੀਕਾ ਬੜਾ ਵਧੀਆ ਸੀਗਾ ਕਿ ਵੀ ਅਸੀਂ ਦੋਨੋਂ ਆਪਣੇ ਆਪਣੇ ਹੁਕਮਨਾਮੇ ਵਾਪਸ ਲੈ ਲਈਏ ਤੇ ਫਿਰ ਬੈਠ ਕੇ ਸੰਵਾਦ ਰਚੋ। ਇਹ ਵੀ ਗੁਰੂ ਸਾਹਿਬ ਦਾ ਹੀ ਸੰਦੇਸ਼ ਹੈਗਾ, ਸੰਵਾਦ ਰਚੋ ਤੇ ਜਿਹੜੀਆਂ ਤੁਹਾਡੀਆਂ ਆਪਸ ਵਿੱਚ ਕੁਝ ਡਿਫਰੈਂਸਸ ਓਪੀਨੀਅਨ ਨੇ, ਉਹਨਾਂ ਨੂੰ ਰਿਜ਼ੋਲਵ ਕਰ ਦਿਓ।
ਜੀ।
ਇੱਕ ਕੋਈ ਤੁਹਾਨੂੰ ਦੱਸ ਦੇਵੇ, ਤੁਸੀਂ ਉਹਨਾਂ ਦੀ ਗੱਲ ਸਮਝੋ ਤੁਸੀਂ ਤੇ। ਪਰ ਕਹਿੰਦੇ ਜੀ ਬਿਲਕੁਲ ਐਨ ਇਲੈਵਨਥ ਆਰ ਤੇ ਆ ਕੇ ਉਹ ਪਤਾ ਨਹੀਂ ਕਿਉਂ, ਤੇ ਹੋਇਆ ਵੀ ਪੰਜਾਬ ਤੋਂ, ਇੱਥੋਂ ਹੀ, ਅੰਮ੍ਰਿਤਸਰ ਤੋਂ ਹੀ, ਇਹ ਮੁੱਕਰ ਗਏ ਕਿ ਨਹੀਂ, ਅਸੀਂ ਹੁਕਮਨਾਮਾ ਨਹੀਂ ਵਾਪਸ ਲੈਣਾ।
ਅੱਛਾ,
ਹੁਣ ਕਿੰਨੇ ਇਹਨਾਂ ਨੂੰ ਕਿਹਾ ਮੁਕਰਨ ਲਈ, ਕਿਉਂ, ਕੀ ਮੋਟਿਵ ਹੈਗਾ ਕਿ ਕਿੰਨਾ ਕੁ ਗੌਰੇ ਮਸਕੀਨ ਨੂੰ ਇਹ ਆਪਣੇ ਨਜ਼ਦੀਕ ਸਮਝਦੇ ਨੇ, ਜਿਹੜੇ ਬੰਦੇ ਨੇ ਵੀ ਇਹ ਗਿਆਨੀ ਕੁਲਦੀਪ ਸਿੰਘ ਉੱਤੇ ਇੰਨਾ ਪ੍ਰੈਸ਼ਰ ਪਾਇਆ ਕਿ ਵੀ ਨਹੀਂ, ਤੂੰ ਕਹਿ ਦੇ ਕਿ ਵੀ ਅਸੀਂ ਹੁਕਮਨਾਮਾ ਨਹੀਂ ਵਾਪਸ ਲੈਣਾ।
ਉਹਦਾ ਕੀ ਮੋਟਿਵ ਹੈ? ਹਾਂਜੀ, ਇਹ ਕੰਮ ਕੀਤਾ।
ਸੋ ਤੁਸੀਂ ਤੇ ਇਸ ਚੀਜ਼ ਨੂੰ ਆਪੇ ਹੀ ਤੁਸੀਂ ਬੜਾਵਾ ਦੇ ਰਹੇ ਹੋ ਤੇ ਇਹਦੇ ਨਾਲ ਨੁਕਸਾਨ ਹੀ ਹੁੰਦਾ। ਆ ਪਿੱਛੇ ਵੀ ਮੈਂ ਕਿਸੇ ਨੂੰ ਸੁਣ ਰਿਹਾ ਸੀਗਾ, ਕਹਿੰਦਾ ਜੀ ਜਦੋਂ ਘਰ ਨੂੰ ਅੱਗ ਲੱਗ ਜਾਂਦੀ ਨਾ, ਅੱਗ ਲਗਾਉਣ ਲਈ ਇਹੋ ਜਿਹੇ ਬੰਦੇ ਦੋ ਚਾਰ ਹੀ ਚਾਹੀਦੇ ਹੁੰਦੇ ਨੇ ਜਿਹੜੀ ਕੌਮ 'ਚ ਹੁੰਦੇ ਨੇ, ਇਹ ਅੱਗ ਲਗਾ ਦਿੰਦੇ ਨੇ, ਬਟ ਉਸ ਅੱਗ ਨੂੰ ਮਿਟਾਉਣਾ ਨਾ, ਬੁਝਾਉਣਾ ਬਹੁਤ ਔਖਾ ਹੁੰਦਾ ਫਿਰ। ਸੋ ਇਹ ਹਾਲੀ ਵੀ ਮੈਂ ਸਮਝਦਾ ਕਿ ਕੌਮ ਸਮਝਦਾਰ ਹੈ, ਆਪਾਂ ਨੂੰ ਸਾਰਿਆਂ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ। ਤੇ ਜਿਹੜੇ ਵੀ ਹੁਣ ਫੈਸਲੇ, ਕਿਉਂਕਿ ਇਹ ਫੈਸਲੇ ਸਾਰੇ ਹੋਏ ਨੇ ਸਿਆਸਤਦਾਨਾਂ ਦੇ ਹੇਠ, ਐਂਡ ਕਿਉਂ ਹੋਏ ਨੇ? ਕਿਉਂਕਿ ਇਹ ਸਿਰਫ ਦੇਖੋ, ਜਦੋਂ ਤੁਸੀਂ ਸਿਰਫ ਪੰਜ ਬੰਦਿਆਂ ਦੇ ਉੱਤੇ ਤੁਸੀਂ ਕਾਬਜ਼ ਹੋਣਾ ਨਾ, ਉਹ ਸੌਖਾ ਹੋ ਸਕਦਾ ਬੰਦਾ। ਜਦੋਂ ਪੰਥ ਉੱਤੇ ਤੁਸੀਂ ਕਾਬਜ਼ ਹੁੰਦਾ ਨਾ, ਤੇ ਫਿਰ ਪੰਥ ਉੱਤੇ ਤੇ ਕਾਬਜ਼ ਹੋਣਾ ਬੜਾ ਔਖਾ ਹੁੰਦਾ, ਕਿਉਂਕਿ ਫਿਰ ਤਾਂ ਸਮੁੱਚਾ ਪੰਥ ਇਕੱਠਾ ਹੈ।
ਹੂੰ
ਫਿਰ ਤਾਂ ਪੰਥ ਕਹੇਗਾ ਕਿ ਵੀ ਇਦਾਂ ਹੋਣਾ ਚਾਹੀਦਾ ਜੀ, ਨਾ ਤੁਸੀਂ ਇਦਾਂ ਨਹੀਂ ਕਰ ਸਕਦੇ। ਹੁਣ ਸੋ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਇਹ ਬੰਦੇ ਆਪਣੇ ਆਪਣੇ EMPLOYE ਦੇ ਵਿੱਚ ਹੈਗੇ ਤੇ ਐਸਜੀਪੀਸੀ ਦੇ EMPLOYE ਦੇ ਵਿੱਚ ਹੈਗੇ ਹੈਗੇ ਨੇ, ਮੈਂ ਤਾਂ ਕਹਿ ਰਿਹਾ। ਦੂਜੀ ਗੱਲ ਮੈਂ ਤੁਹਾਡੇ ਨਾਲ ਗੱਲ ਕਰਾਂ, ਜਿਹੜਾ ਮੈਂ ਹੁਣ ਕਾਫੀ ਇਹਦੇ ਤੇ ਰਿਸਰਚ ਵੀ ਰਿਸਰਚ ਵੀ ਕੀਤੀ ਹੈ ਤੇ ਨਾਲੇ ਹੁਣ ਕਹਿ ਵੀ ਰਿਹਾ ਕਿ ਜਿਹੜਾ ਇਹ ਲਫ਼ਜ਼ ਹੈ ਨਾ ਜਥੇਦਾਰ ਅਕਾਲ ਤਖਤ, ਇਹ ਐਸਜੀਪੀਸੀ ਨੇ ਪਹਿਲੇ ਟਾਈਮ ਉੱਨੀ ਸੌ ਬਵੰਜਾ ਦੇ ਵਿੱਚ ਇੱਕ ਪ੍ਰਬੰਧ ਸਕੀਮ ਦੇ ਵਿੱਚ ਇਸਤੇਮਾਲ ਕੀਤਾ ਸੀਗਾ।
ਹਾਂਜੀ,
ਉਸ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਨੂੰ ਜਿਹੜਾ ਕਿ ਐਕਟ ਦੇ ਵਿੱਚ ਉਹਨਾਂ ਨੇ ਬਤੌਰ ਸਿਰਫ ਇੱਕ ਗੁਰਦੁਆਰਾ ਮੰਨ ਕੇ ਉੱਥੇ ਦਾ ਹੈੱਡ ਮਿਨਿਸਟਰ ਜਾਂ ਮੁੱਖ ਸੇਵਾਦਾਰ ਮੁੱਖ ਸੇਵਾਦਾਰ ਉੱਥੇ ਨਿਯੁਕਤ ਕੀਤਾ ਸੀਗਾ, ਜਿਹਦਾ ਕਾਰਜ ਖੇਤਰ ਐਕਟ ਦੇ ਵਿੱਚ ਬਾ ਬਾ ਕਮਾਲ ਡਿਫਾਈਨਡ ਹੈ ਕਿ ਵੀ ਉਹਨੇ ਸਿਰਫ ਉਸ ਪਾਸੇ ਦੀ ਧਾਰਮਿਕ ਮਰਿਆਦਾ ਵੱਲ ਧਿਆਨ ਦੇਣਾ ਹੈ।
ਮੁੱਖ ਪ੍ਰੀਸਟ, ਹਾਂਜੀ, ਹਾਂ
ਸੋ ਤਖਤ ਵਾਲਾ ਜਿਹੜਾ ਤਖਤ ਵਾਲਾ ਜਿਹੜਾ ਕੰਮ ਹੈਗਾ ਅਕਾਲ ਤਖਤ ਸਾਹਿਬ ਦਾ, ਉਹ ਐਕਟ ਦੇ ਵਿੱਚੋਂ ਮਨਫੀ ਹੈ ਐਜ਼ ਅ ਤਖਤ, ਮਤਲਬ ਮੀਰੀ ਵਾਲਾ ਜਿਹੜਾ ਪਾਰਟ ਹੈ ਉਹ ਜਿਹੜਾ ਅਸੀਂ ਕਹਿ ਰਹੇ ਹਾਂ ਕਿ ਉਹ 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 ਜਿਹੜਾ ਉੱਥੇ ਨਿਯੁਕਤ ਹੋਏਗਾ ਬੰਦਾ, ਉਹ ਪੰਥਕ ਜਿਹੜੀਆਂ ਜਥੇਬੰਦੀਆਂ ਨੇ ਨੁਮਾਇੰਦਾ ਆਪਣੇ ਤੌਰ ਤੇ ਇਕੱਠੇ ਹੋ ਕੇ ਤੇ ਉਹ ਉੱਥੇ ਫੈਸਲਾ ਲੈਣਗੇ ਕਿ ਵੀ ਉੱਥੇ ਕਿਹੜਾ ਬੰਦਾ ਇਸ ਲਾਇਕ ਹੋਵੇ ਕਿ ਵੀ ਉਹ ਉੱਥੇ ਦਾ ਪੰਥ ਦਾ ਅਕਾਲ ਤਖਤ ਦਾ ਤਖਤ ਦਾ ਜਥੇਦਾਰ ਹੋਵੇ, ਜਿਹਦਾ ਵਿਧੀ ਵਿਧਾਨ ਵੀ, ਜਿਹਦਾ ਨਿਯੁਕਤੀ, ਉਹਦਾ ਡਿਊਟੀਆਂ, ਸਾਰੀਆਂ ਜਿਹੜੀ ਚੀਜ਼ਾਂ ਹੋਣ, ਸੇਵਾ ਮੁਕਤੀ, ਉਹ ਸਾਰਾ ਕੰਮ ਕੰਮ ਜਿਹੜਾ ਹੈਗਾ ਉਹ ਹੋਏਗਾ। ਉਹ ਐਸਜੀਪੀਸੀ ਤੋਂ ਬਿਲਕੁਲ ਅੱਡ ਹੋਏਗਾ।
ਜੀ।
ਐਸਜੀਪੀਸੀ ਮੁੱਖ ਸੇਵਾਦਾਰ, ਭਾਵੇਂ ਉਹ ਅੱਜਕੱਲ੍ਹ ਉਹਨੂੰ ਜਥੇਦਾਰ ਕਹਿੰਦੇ ਨੇ, ਉਹਦੇ ਤੇ ਲਈ ਠੀਕ ਹੈ, ਉਹ ਐਕਟ ਦੇ ਵਿੱਚ ਹੈਗਾ, ਉਹਨੂੰ ਹਾਇਰ ਕਰਨ, ਫਾਇਰ ਕਰਨ, ਐਸਜੀਪੀਸੀ ਦਾ ਪ੍ਰੈਰੋਗੇਟਿਵ ਹੈਗਾ ਕਿਉਂਕਿ ਐਕਟ ਦੇ ਵਿੱਚ ਹੈਗਾ। ਬਟ ਉਹ ਪੰਥ ਦਾ ਉਹ ਮੀਰੀ ਵਾਲਾ ਜਥੇਦਾਰ ਨਹੀਂ ਹੈ ਇਨ that sense.
ਹੂੰ ਜੀ ਜੀ
ਸੋ ਇਹ ਇਹ ਚੀਜ਼ ਨੂੰ ਸਪਸ਼ਟ ਕਰਨਾ ਪੈਣਾ ਹੁਣ ਸੰਗਤ ਨੂੰ ਕਿ ਵੀ ਆਪਾਂ ਨੂੰ ਨਾ ਇਹਨਾਂ ਨੇ ਨਾ ਜਥੇਦਾਰ ਲਫ਼ਜ਼ ਦਾ ਦੁਰਉਪਯੋਗ ਕੀਤਾ ਹੈ
ਹੂੰ
ਤੇ ਪੰਥ ਨੂੰ ਇਹਨਾਂ ਦੇ ਇਹਨਾਂ ਨੇ ਅੱਖਾਂ ਦੇ ਵਿੱਚ ਧੂਲ ਧੋ ਪਾਈ ਹੈ।
ਪਰ ਉਹਦੇ ਵਿੱਚ ਇੱਕ ਗੱਲ ਇਹ ਐਪਰੀਹੈਂਸ਼ਨ ਆਉਂਦੀ ਹੈ ਵੀ ਜਦੋਂ ਆਪਾਂ ਇਹ ਗੱਲ ਉਠਾਉਂਦੇ ਹਾਂ ਇਸ ਮਾਹੌਲ 'ਚ, ਹਾਲਾਂਕਿ ਉਹ ਚੀਜ਼ ਲੀਗਲੀ ਜਾਂ ਅਦਰਵਾਈਜ਼ ਹਿਸਟੋਰੀਕਲੀ ਠੀਕ ਹੈ, ਪਰ ਹੁਣ ਇਸ ਮਾਹੌਲ ਦੇ ਵਿੱਚ ਜਿਹੜੀ ਜਿਹੜੀਆਂ ਤਾਕਤਾਂ ਨੇ ਜਿਨ੍ਹਾਂ ਦਾ ਇਹਦੇ 'ਤੇ ਨਿਸ਼ਾਨਾ ਹੈ ਕਿ ਅਕਾਲ ਤਖਤ ਸਾਹਿਬ ਦੀ ਜਿਹੜੀ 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 ਸੋਵਰੈਨਿਟੀ ਹੈ ਉਹਨੂੰ ਹਿੱਟ ਕਰੀਏ, ਉਹ ਵੀ ਉਹ ਵੀ ਇਹ ਤਾਕਤਾਂ ਇਹ ਕਹਿ ਰਹੀਆਂ ਨੇ ਕਿ ਜਥੇਦਾਰ ਤਾਂ ਹੁੰਦਾ ਹੀ ਨਹੀਂ, ਅਕਾਲ ਤਖਤ ਤਾਂ ਕੋਈ ਚੀਜ਼ ਹੀ ਨਹੀਂ, ਫਿਰ ਅਸੀਂ ਉਹਨਾਂ ਤੋਂ ਵੀ ਕਿਵੇਂ ਬਚੀਏ?
ਨਹੀਂ ਨਹੀਂ, ਉਹ ਇਹ ਨਹੀਂ ਕਹਿੰਦੇ ਕਿ ਤੁਸੀਂ ਬਣਾ ਲਓ, ਬਟ ਅਸੀਂ ਵੀ ਕਹਿੰਦੇ ਹਾਂ ਕਿ ਜਿਹੜਾ ਅਕਾਲ ਤਖਤ ਦਾ ਜਥੇਦਾਰ ਹੋਊਗਾ ਉਹ ਸਿਰਫ ਤੇ ਸਿਰਫ ਉਹਦੀ ਉਹਦੀ ਰੂਪਰੇਖਾ, again like I told you ਨਾ, ਜਦੋਂ ਆਪਾਂ ਵਿਧੀ ਵਿਧਾਨ ਬਣਾਉਣਾ ਹੈ ਕਿ what will be his duties and what ਉਹਦੀ ਰਿਸਪੌਂਸਿਬਿਲਿਟੀ ਕੀ ਹੋਏਗੀ, ਠੀਕ ਹੈ। ਉਹ ਸਿਰਫ ਤੇ ਸਿਰਫ ਪੰਥ ਦਾ ਜਿੱਦਾਂ ਪੁਰਾਣਾ, ਅਸੀਂ ਤੇ ਪਹਿਲਾਂ ਵੀ ਜਦੋਂ ਅਸੀਂ, ਮੈਂ ਰਿਮੈਂਬਰ ਗਿਆਨੀ ਗੁਰਬਚਨ ਸਿੰਘ ਨੂੰ ਮਿਲਣ ਗਏ ਸੀ ਕਿ ਸਮਥਿੰਗ ਲਾਈਕ that, ਉਹਨਾਂ ਦੇ ਉਹਨਾਂ ਦੇ ਮਤਲਬ ਮੂੰਹ ਤੇ ਕਹਿ ਕੇ ਆਏ ਕਿ ਜੀ ਤੁਸੀਂ ਕੁਝ ਨਹੀਂ ਹੋ, ਤੁਸੀਂ ਸਿਰਫ ਪੰਥ ਦੇ ਇੱਕ ਬੁਲਾਰੇ ਵਜੋਂ ਨਿੱਤਰ ਸਕਦੇ ਹੋ ਜੇ ਪੰਥ ਚਾਹੇ, ਉਹ ਵੀ ਜੇ ਪੰਥ ਚਾਹੇ।
ਹੂੰ ਜੀ
ਜੇ ਪੰਥ ਕਹੇ ਜੀ ਤੁਸੀਂ ਬੁਲਾਰੇ ਨਹੀਂ ਬਣਨਾ, ਤੁਸੀਂ ਉਹ ਵੀ ਨਹੀਂ ਹੋ। ਸੋ ਇਹ ਕਹਿੰਦਿਆਂ ਹੋਇਆਂ ਠੀਕ ਹੈ, ਕਿਉਂਕਿ ਅਸੀਂ ਅਕਾਲ ਤਖਤ ਦੀ ਅਸੀਂ ਸਰਵਉੱਚਤਾ ਵੀ ਕਾਇਮ ਰੱਖਣੀ ਹੈ, ਖੁਦ ਮੁਖਤਿਆਰੀ ਵੀ ਕਰਨੀ ਹੈ, ਸੋ ਉੱਥੇ ਇੱਕ ਬੰਦਾ ਜਿਹੜਾ ਹੈਗਾ ਜਾਂ ਇੱਕ ਜਥਾ ਜਿਹੜਾ ਹੈਗਾ ਆਪਾਂ ਨੂੰ ਉੱਥੇ ਬਿਠਾਉਣਾ ਪੈਣਾ ਤੇ ਉਹ ਠੀਕ ਹੈ, ਬਟ ਉਹਦਾ ਸਿਰਫ ਤੇ ਸਿਰਫ ਮਕਸਦ ਹੋਣਾ ਚਾਹੀਦਾ ਕਿ ਵੀ ਆਪਾਂ ਅਗਰ ਲੋੜ ਪਏ ਤਾਂ ਆਪਾਂ ਇੱਥੇ ਜੀ ਸਰਬੱਤ ਖਾਲਸਾ ਸਰਬੱਤ ਖਾਲਸਾ ਅਸੀਂ ਇੱਥੇ ਸੱਦ ਲਈਏ, ਉਹਦੇ ਵਿੱਚ ਉਹਦੀ ਸ਼ਮੂਲੀਅਤ ਚਾਹੀਦੀ ਹੈ।
ਹੂੰ ਬਿਲਕੁਲ। ਤਾਂ ਤੁਹਾਨੂੰ ਲੱਗਦਾ ਹੂੰ ਜੀ
ਬਟ ਇਹ ਵੀ ਇਹ ਵੀ ਇਹ ਵੀ ਇਤਿਹਾਸ ਵਿੱਚ ਰਿਹਾ ਕਿ ਕਦੀ ਵੀ ਇਹ ਤਾਂ ਹੈ ਨਹੀਂ ਕਿ ਸਰਬੱਤ ਖਾਲਸਾ ਸਿਰਫ ਤੇ ਸਿਰਫ ਅਕਾਲ ਤਖਤ ਤੇ ਹੀ ਹੋਇਆ, ਹੋਰ ਪਾਸੇ ਵੀ ਹੋ ਸਕਦਾ, ਜਿੱਥੇ ਸੰਗਤ ਇਕੱਠੀ ਹੋ ਜਾਏ ਸਰਬੱਤ ਖਾਲਸਾ ਉੱਥੇ ਵੀ ਹੋ ਸਕਦਾ।
ਬਿਲਕੁਲ ਠੀਕ। ਹਾਂਜੀ ਹਾਂਜੀ ਹਾਂਜੀ। ਤੇ ਇਹ ਇਹ ਚੀਜ਼ ਇਹ ਚੀਜ਼ ਲਗਾਤਾਰ ਜਦੋਂ ਇਹ ਗੱਲ ਹੁੰਦੀ ਹੈ ਤਾਂ ਜਿਹੜੀ ਅੰਮ੍ਰਿਤਸਰ ਵਾਲੀ ਅਕਾਲ ਤਖਤ ਹੈ ਜਾਂ ਕਮੇਟੀ ਹੈ, ਉਹ ਇਹ ਗੱਲ ਕਹਿੰਦੀ ਹੈ ਕਿ ਜਿਹੜੇ ਉਹ ਦੂਸਰੇ ਬੋਰਡ ਨੇ ਜਾਂ ਪਟਨਾ ਸਾਹਿਬ ਦਾ ਤਖਤ ਹੈ ਜਾਂ ਮਹਾਰਾਸ਼ਟਰ ਦਾ ਹੈਗਾ ਵੀ they are ਉਹ ਬੀਜੇਪੀ ਵੱਲੋਂ ਜਾਂ ਉਸ ਕਿਸਮ ਦੀਆਂ ਤਾਕਤਾਂ ਦੇ ਵੱਲੋਂ ਕੰਟਰੋਲਡ ਨੇ, ਇਸ ਕਰਕੇ ਇਹਨੂੰ ਆਜ਼ਾਦ ਕਰਾਉਣ ਦੇ ਲਈ ਸਾਡੇ 'ਤੇ ਹਮਲਾ ਕੀਤਾ ਜਾ ਰਿਹਾ, ਅਸੀਂ ਕੌਮ 'ਤੇ ਹਮਲਾ। ਉਹ ਜਿਹੜਾ ਸਾਰਾ ਪੱਖ ਹੈ ਉਹਨਾਂ ਦਾ, ਉਹਦੇ 'ਚ ਕੀ ਸੱਚਾਈ ਹੈ?
ਉਹਦੇ ਤੇ ਮੈਂ ਤਾਂ ਕਹਿੰਦਾ ਕੋਈ ਨਹੀਂ, ਉਹ ਉਹ ਉੱਥੇ ਸਿਆਸਤ ਖੇਡ ਰਹੇ ਨੇ, ਇੱਥੇ ਸਿਆਸਤ ਖੇਡ ਰਹੇ ਨੇ। ਇੱਥੇ ਅਸੀਂ ਕਹਿੰਦੇ ਹਾਂ ਕਿ ਐਸਏਡੀ ਬਾਦਲ ਦਾ ਕਬਜ਼ਾ ਹੈਗਾ, ਉਹ ਉੱਥੇ ਕਹੀ ਜਾਣਗੇ ਜੀ ਬੀਜੇਪੀ ਦਾ ਕਬਜ਼ਾ ਹੈਗਾ। ਮੈਂ ਹੀ ਮੈਂ ਕਹਿ ਰਿਹਾ ਕਿ ਦੇਖੋ, ਜਦ ਤਾਈਂ ਤੁਸੀਂ ਖੁਦ ਮੁਖਤਿਆਰੀ ਨਹੀਂ ਕਾਇਮ ਰੱਖੋਗੇ, ਸਰਵਉੱਚਤਾ ਕਾਇਮ ਨਹੀਂ ਹੋ ਸਕਦੀ। ਤੇ ਇਹਦੇ ਲਈ ਤੁਹਾਨੂੰ ਵਾਕਈ ਹੀ ਪੰਥ, ਅਗੇਨ I told you ਕਿ ਵੀ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਨਾ, ਜਦੋਂ ਤੁਸੀਂ ਇੰਡੀਵਿਜੂਅਲਸ ਜਾਂ ਥੋੜੇ ਬੰਦਿਆਂ ਦੇ ਉੱਤੇ ਤੁਸੀਂ ਆ ਕੇ ਆ ਕੇ ਤੁਸੀਂ ਰੁਕ ਜਾਂਦੇ ਹੋ ਤੇ ਉਹਨਾਂ ਨੂੰ ਖਰੀਦਣਾ ਵੀ, ਉਹਨਾਂ ਨੂੰ ਧਮਕਾਉਣਾ ਵੀ, ਉਹਨਾਂ ਨੂੰ ਮੈਨੇਜ ਕਰਨਾ ਵੀ ਬੜਾ ਸੌਖਾ ਹੋ ਜਾਂਦਾ ਹੈ।
ਜੀ ਸੌਖਾ, ਹਾਂ। ਤੇ ਇਹਦੇ ਵਿੱਚ ਤੁਹਾਨੂੰ
ਸੋ ਇਹਦੇ ਵਿੱਚ ਮੈਂ ਤੁਹਾਨੂੰ ਦੱਸਾਂ ਕਿ ਨਾਲੇ ਇੱਕ ਦੋ ਹਜ਼ਾਰ ਤਿੰਨ ਜਾਂ ਦੋ ਹਜ਼ਾਰ ਛੇ ਚ ਇਹ ਪੰਜੇ ਤਖਤਾਂ ਦੇ ਉੱਥੇ ਇਹਨਾਂ ਨੇ ਇਕੱਠੇ ਹੋ ਕੇ ਫੈਸਲਾ ਲਿੱਤਾ ਸੀਗਾ ਕਿ ਵੀ ਅਸੀਂ ਇੰਡੀਵਿਜੂਅਲੀ ਜਿਹੜੇ ਤਾਂ ਦੋ ਤਖਤ ਬਾਹਰ ਨੇ, ਸਾਡੀਆਂ ਜਿਹੜੀਆਂ ਸਮੱਸਿਆਵਾਂ ਨੇ ਲੋਕਲ, ਅਸੀਂ ਉਹਨਾਂ ਨੂੰ ਨਜਿੱਠਾਂਗੇ, ਉਹਦੇ ਵਿੱਚ ਕਿਸੇ ਦੀ ਸਾਨੂੰ we don't want anybody. And ਇੱਦਾਂ ਵੀ ਹੋਣਾ ਚਾਹੀਦਾ। ਅਸੀਂ ਤਾਂ ਕਹਿੰਦੇ ਕਿ ਸੰਗਤੀ ਫੈਸਲਾ ਹੋਣਾ ਚਾਹੀਦਾ। ਅਸੀਂ ਤਾਂ ਕਹਿੰਦੇ ਤੁਹਾਨੂੰ ਜਾਣਾ ਚਾਹੀਦਾ, ਜਿੱਦਾਂ ਅਸੀਂ ਕਹਿੰਦੇ ਹਾਂ up to the Gurdwara level, ਕਿ ਗੁਰਦੁਆਰੇ ਦੀ ਕਮੇਟੀ ਵੀ, ਗੁਰਦੁਆਰੇ ਦੀ ਕਮੇਟੀ ਨਹੀਂ, ਸੌਰੀ, ਗੁਰਦੁਆਰੇ ਦੀ ਸੰਗਤ ਹੀ ਉਸ ਗੁਰਦੁਆਰੇ ਦੀ ਅਗਰ ਕੋਈ ਪ੍ਰੋਬਲਮ ਹੈ ਕਿ ਗੁਰਦੁਆਰੇ ਦੀ ਸੰਗਤ ਹੀ ਉਸੇ ਫੈਸਲਾ ਲਵੇ। ਇਹ ਨਹੀਂ ਕਿ ਵੀ ਉਹ ਵੀ ਆ ਕੇ ਚੱਕ ਕੇ ਆ ਜਾਣ ਜੀ ਅਕਾਲ ਤਖਤ ਕੋਲ ਜੀ, ਸਾਡਾ ਫੈਸਲਾ ਕਰੋ ਨਾ। ਤੁਸੀਂ ਤੁਸੀਂ you are you are competent enough. ਹਾਂ, ਜੇ ਅਗਰ ਕੋਈ ਕੌਮੀ ਮਸਲਾ ਹੈ ਜਿਹੜੀ ਕੌਮ ਨੂੰ ਪੂਰੀ ਪੂਰੀ ਕੌਮ ਨੂੰ ਇਫੈਕਟ ਕਰਦਾ, ਉਹ ਠੀਕ ਹੈ, ਉਹ ਫਿਰ ਆਪਾਂ ਅਕਾਲ ਤਖਤ। ਇਹਨਾਂ ਨੇ ਇਹ ਫੈਸਲਾ ਕੀਤਾ ਸੀਗਾ ਕਿ ਵੀ ਜਿਹੜੇ ਤਖਤ ਨੇ ਉਹ ਆਪਣੇ ਆਪਣੇ ਇਲਾਕਿਆਂ ਦੇ ਫੈਸਲੇ ਆਪ ਲੈ ਸਕਦੇ ਨੇ ਸੰਗਤ ਨਾਲ, ਜਿੱਥੇ ਅਗਰ ਉਹਨਾਂ ਦੀ ਕੋਈ ਪ੍ਰੋਬਲਮ ਹੈਗੀ। ਹਾਂ, ਪਰ ਜਿਹੜਾ ਸਮੁੱਚਾ ਕੌਮੀ ਫੈਸਲਾ ਹੈ ਉਹ ਫਿਰ ਅਸੀਂ ਅਕਾਲ ਤਖਤ ਨੂੰ, because Akal Takht is the supreme and centre of amongst these.
ਹਾਂਜੀ, ਤਾਂ ਉਹਦੇ ਵਿੱਚ ਤੁਹਾਨੂੰ ਲੱਗਦਾ ਜਿਹੜੇ ਕੁਲਦੀਪ ਸਿੰਘ ਗੜਗੱਜ ਨੇ, ਇਹਨਾਂ ਦਾ ਕਾਫੀ ਐਕਟਿਵ ਰੋਲ ਨਿਭਾਇਆ, ਪਹਿਲਾਂ ਆਏ ਤਾਂ ਕੰਟਰੋਵਰਸ਼ੀਅਲ ਤਰੀਕੇ ਨਾਲ ਹੀ ਨੇ, ਬਟ ਤੁਹਾਨੂੰ ਇਹਨਾਂ ਦਾ ਜੋ ਕਾਰਜਕਾਲ ਹੈ, ਜਿੱਦਾਂ ਦੀ ਇਹਨਾਂ ਦੀ ਕਾਰਜਸ਼ੈਲੀ ਹੈਗੀ ਹੈ, ਕਿਵੇਂ ਦਾ ਇੰਪ੍ਰੈਸ਼ਨ ਦੇ ਪਾਏ ਨੇ ਹੁਣ ਤੱਕ?
ਦੇਖੋ ਜੀ, ਸਿੱਧੀ ਗੱਲ ਹੈ, ਜਦੋਂ ਬੰਦਾ ਐਕਸੈਪਟ ਹੀ ਨਾ ਹੋਵੇ ਪੰਥ ਵਿੱਚ ਤੇ ਤੁਸੀਂ ਜਿਹੜਾ ਮਰਜ਼ੀ ਕੰਮ ਕਰੀ ਚੱਲੋ, ਭਾਵੇਂ ਚੰਗਾ ਹੋਵੇ, ਕਿਸੇ ਦੇ ਅੱਖਾਂ 'ਚ ਉਹ ਕਿਸੇ ਨੂੰ ਚੰਗਾ ਲੱਗੇਗਾ, ਕਿਸੇ ਦਾ ਕਹੇਗਾ ਠੀਕ ਹੈ ਜੀ ਕਰ ਰਿਹਾ, ਸੋ ਵਾਟ। ਪਰ ਜਦ ਤਾਈਂ ਉਹ you know ਤੁਹਾਡਾ ਜਿਹੜਾ ਬੁਨਿਆਦ ਹੀ ਜਿਹੜੀ ਹੈ ਅਗਰ ਉਹੀ ਮਜ਼ਬੂਤ ਨਹੀਂ ਹੈ ਤੇ ਫਿਰ ਤੁਸੀਂ how do you get your acceptability?
ਜੀ।
ਸੋ ਹਾਲੀ ਵੀ ਪੰਥ 'ਚ ਬਥੇਰੇ ਬੰਦੇ ਨੇ ਜਿਨ੍ਹਾਂ ਨੇ ਇਹੀ ਦੇਖਿਆ ਹੈ ਜਾਂ ਸਮਝਦੇ ਨੇ ਕਿ ਭਈ ਨਹੀਂ, ਇਹ ਗਿਆਨੀ ਕੁਲਦੀਪ ਸਿੰਘ ਗੜਗੱਜ ਜਿਹੜਾ ਹੈਗਾ ਇਹ ਸਹੀ ਤਰੀਕੇ ਨਾਲ ਨਹੀਂ ਆਇਆ ਤੇ ਇਹਦੀ ਅਸੀਂ ਇਹਦੀ ਅਸੀਂ ਇਹਦੀ ਗੱਲਬਾਤ ਜਿਹੜੀਆਂ ਨੇ ਭਾਵੇਂ ਠੀਕ ਵੀ ਹੋਣ, but as you know ਕਿ ਵੀ ਠੀਕ ਹੈ, ਠੀਕ ਹੈ ਜੋ ਬੰਦਾ ਠੀਕ ਗੱਲ ਕਹਿ ਰਿਹਾ, but as a so called ਉਸ ਹਿਸਾਬ ਨਾਲ ਕਿ Akal Takht even as a Gurdwara. ਦੇਖੋ, ਇਹ ਵੀ ਇਹ ਵੀ ਹੈਗਾ ਕਿ ਜਿਹੜਾ ਹੈੱਡ ਗ੍ਰੰਥੀ ਹੈ ਦਰਬਾਰ ਸਾਹਿਬ ਦਾ, ਉਹ ਅਕਾਲ ਤਖਤ ਦੇ ਜਥੇਦਾਰ ਐਜ਼ ਦੀ ਮੁੱਖ ਸੇਵਾਦਾਰ ਉਹਦਾ ਉਹਦੀ ਪਦਵੀ ਉੱਚੀ ਹੈ।
ਜੀ ਹੂੰ
ਸੋ ਇਹ ਵੀ ਤੁਹਾਨੂੰ
ਤੁਹਾਨੂੰ ਤੁਹਾਨੂੰ ਲੱਗਦਾ ਕਿ ਜਿਵੇਂ ਹੈੱਡ ਗ੍ਰੰਥੀ ਦੀ ਤੁਸੀਂ ਗੱਲ ਕੀਤੀ, ਹੈੱਡ ਗ੍ਰੰਥੀ ਜਿਹੜੇ ਰਘਬੀਰ ਸਿੰਘ ਜੀ ਨੇ ਉਹ ਵੀ ਪਿਛਲੇ ਦਿਨਾਂ 'ਚ ਹਾਈ ਕੋਰਟ ਪਹੁੰਚ ਗਏ ਸੀ, ਬਾਅਦ 'ਚ ਉਹਨਾਂ ਨੇ ਉਹ ਪਟੀਸ਼ਨ ਵੀ ਵਾਪਸ ਲੈ ਲਈ। ਇਹ ਜਿਹੜੀਆਂ ਇਸ ਕਿਸਮ ਦੀਆਂ ਸਿਚੁਏਸ਼ਨਸ ਬਣਦੀਆਂ ਨੇ, ਤੁਹਾਨੂੰ ਲੱਗਦਾ ਉਹਨਾਂ ਨੂੰ ਪਤਾ ਨਹੀਂ ਐਕਚੁਅਲੀ ਇਹਨਾਂ ਗੱਲਾਂ ਦਾ ਜਾਂ ਉਹ ਕਿਸੇ ਪ੍ਰੈਸ਼ਰ 'ਚ ਆ ਜਾਂਦੇ ਨੇ ਫਿਰ?
ਦੇਖੋ, ਮੈਂ ਤੇ ਸਮਝਦਾ ਕਿ ਗਿਆਨੀ ਰਘਬੀਰ ਸਿੰਘ ਨਾਲ ਮੈਂ ਪਹਿਲਾਂ ਵੀ ਗੱਲ ਕਰ ਹਟਿਆ, ਮੈਨੂੰ ਉਹਨਾਂ ਦੀ ਗੱਲ ਖਾਸ ਜਚੀ ਨਹੀਂ। Not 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 about going to court, ਉਹ ਤੇ ਹੋਰ ਗੱਲ ਹੈ, ਬਟ ਇਹ ਇਸੀ ਉਸੀ ਚੀਜ਼ ਦੇ ਵਿੱਚ ਇਹ ਇਹ ਲੜੀ ਜੁੜਦੀ ਹੈ ਕਿ ਉਹਨਾਂ ਦੀ ਬੇਇੱਜ਼ਤੀ ਕਿੰਨੀ ਕੁ ਹੋ ਗਈ। ਉਹਨਾਂ ਨੂੰ ਪਹਿਲੀ ਗੱਲ ਤਾਂ ਉਹਨਾਂ ਨੂੰ ਲਾਤਾ, ਫਿਰ ਜਦੋਂ ਸੁਖਬੀਰ ਪ੍ਰਧਾਨ ਬਣਦਾ, ਉਹ ਕਹਿੰਦਾ ਸਾਨੂੰ ਲਾਣਾ ਪਿਆ ਕਿਉਂਕਿ ਇਹ ਸੈਂਟਰ ਨਾਲ ਰਲੇ ਮਿਲੇ ਹੋਏ ਸੀਗੇ, ਰਘਬੀਰ ਸਿੰਘ ਗਿਆਨੀ, ਸੁਲਤਾਨ ਸਿੰਘ ਗਿਆਨੀ ਤੇ ਹਰਪ੍ਰੀਤ ਸਿੰਘ ਗਿਆਨੀ ਹੈ।
ਹੂੰ ਹੂੰ ਹੂੰ
ਤੇ ਇਹ ਗੱਲ ਕਹਿਤੀ। ਦੇਖੋ, ਦੋ ਦੋ ਵਾਰੀ ਤੁਹਾਡੀ ਬੇਇੱਜ਼ਤੀ ਹੋਈ ਹੈ, ਫਿਰ ਵੀ ਤੁਸੀਂ ਹਾਲੀ ਉੱਥੇ ਤੁਸੀਂ ਇਹਨਾਂ ਦੇ ਹੇਠ ਤੁਸੀਂ ਕੰਮ ਕਰ ਰਹੇ ਹੋ।
ਹੂੰ ਕਰ ਰਹੇ ਹੋ। ਹਾਂ।
ਤਾਂ ਮੈਨੂੰ ਕੋਈ ਸਮਝ ਨਹੀਂ ਆਈ ਗੱਲ। ਸੋ ਉਸੇ ਚੀਜ਼ ਦੇ ਵਿੱਚ I think ਇਹਨੂੰ ਕੁਝ ਹੋਣਾ ਹੈ ਕਿ ਵੀ ਸ਼ਾਇਦ ਮੈਨੂੰ ਫਿਰ ਤੋਂ ਲਾ ਦੇਣ, ਸ਼ਾਇਦ ਇਹਦੀ ਆਰਥਿਕ ਸਥਿਤੀ ਇਹੋ ਜਿਹੀ ਹੋਵੇ ਜਾਂ ਕੁਝ ਵੀ ਹੋਵੇ ਕਿ ਜਿਹੜਾ ਕਿ ਸਮਝਦਾ ਹੈ ਕਿ ਵੀ ਨਹੀਂ, ਮੈਂ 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 ਅਫੋਰਡ ਨਹੀਂ ਕਰ ਸਕਦਾ, ਤੇ ਉਹਨੇ ਆਪਣੇ ਆਪ ਨੂੰ ਨਹੀਂ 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 ਆਪਣੇ ਸਰੈਂਡਰ ਤੇ ਇਸ ਪਾਸੇ ਤੇ ਕਰ ਹੀ ਦਿੱਤਾ, ਬਟ ਉਸੇ ਲੜੀ ਦੇ ਵਿੱਚ ਉਹਨੇ ਇਹ ਕੋਰਟ ਦਾ ਵੀ ਦਰਵਾਜ਼ਾ ਖੜਕਾਤਾ ਕਿ ਵੀ ਮੈਨੂੰ ਕੱਢੋ ਨਾ, ਕਿਉਂਕਿ ਮੈਂ ਇਹ ਅਫੋਰਡ ਨਹੀਂ ਕਰ ਸਕਦਾ।
ਹੂੰ ਜੀ ਅਜੇ ਮੈਂ ਅਫੋਰਡ ਨਹੀਂ ਕਰ ਸਕਦਾ, ਸਰੈਂਡਰ ਕੀਤਾ ਹੋਇਆ। ਹੂੰ ਹੂੰ ਬਿਲਕੁਲ ਠੀਕ।
ਸੋ ਉਸ ਬੇਸ ਦੇ ਉੱਤੇ ਉਹਦਾ ਕੋਰਟ ਜਾਣਾ ਵੀ ਇਹ ਇਹ ਕੜੀ ਜੋੜਦਾ ਨਾਲ।
ਹੂੰ
ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਮੈਨੂੰ ਸਮਝ ਨਹੀਂ ਆ ਰਹੀ ਗੱਲ ਕਿ ਵੀ ਇਹ ਆਪਣੀ ਆਪਣੀ ਜਿਹੜੀ ਤੁਹਾਡੀ ਜਿਹੜੀ you know ਮਾਨ ਹੈ, ਤੁਹਾਡਾ ਸਵੈਮਾਨ ਹੈ, ਤੁਹਾਡੀ ਅਣਖ ਹੈ, ਉਹ ਕਿੱਥੇ ਗਈ ਕਿ ਤੁਹਾਡੀ ਦੋ ਦੋ ਵਾਰੀ ਬੇਇੱਜ਼ਤੀ ਹੋ ਗਈ, ਤੁਸੀਂ ਹਾਲੀ ਵੀ ਉੱਥੇ ਲੱਗੇ ਹੋਏ ਹੋ, ਕਾਹਦੇ ਲਈ ਲੱਗੇ ਹੋਏ ਹੋ?
ਹੂੰ
ਅੱਛਾ, ਇਸੇ ਕਰਕੇ ਹੁਣ ਤੁਸੀਂ ਦੇਖੋ, ਹੁਣ ਪਿੱਛੇ ਜਿਹੜਾ ਇਹ ਇਹ ਜਿਹੜਾ ਹੁਕਮਨਾਮਾ ਹੁੰਦਾ ਹੈ, ਜਿਹੜਾ ਰਿਜੈਕਟ ਕਰਦੇ ਨੇ, ਉਹਦੇ ਵਿੱਚ ਕੀ ਹੁੰਦਾ ਹੈ ਕਿ ਇਹ ਗਿਆਨੀ ਸੁਲਤਾਨ ਸਿੰਘ ਨੂੰ ਸੱਦ ਲੈਂਦੇ ਨੇ।
ਹੂੰ
ਗਿਆਨੀ ਸੁਲਤਾਨ ਸਿੰਘ ਵੀ ਉਹਦੇ ਵਿੱਚ ਸ਼ਮੂਲੀਅਤ ਕਰਦਾ ਹੈ, ਉਹਨੂੰ ਵੀ ਕੱਢਿਆ ਹੋਇਆ ਦਾ ਬੇਇੱਜ਼ਤ ਹੋ ਕੇ, ਉਹਨੂੰ ਵੀ ਇਦਾਂ ਕਿਹਾ ਹੋਇਆ ਕਿ ਵੀ ਤੂੰ ਸੈਂਟਰ ਦਾ ਬੰਦਾ ਹੈਗਾ, ਉਹ ਮੁੜ ਇੱਥੇ ਆ ਜਾਂਦਾ ਹੈ ਫਿਰ ਤੋਂ।
ਬਿਲਕੁਲ ਠੀਕ ਹੈ। ਹੂੰ ਹੂੰ ਹੂੰ
ਸੋ ਮੈਨੂੰ ਕੋਈ ਸਮਝ ਨਹੀਂ ਆ ਰਹੀ ਗੱਲ ਕਿ ਇਹ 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 ਬੰਦੇ ਜਿਹੜੇ ਨੇ ਇਹ ਕਿੱਦਾਂ ਇਹ ਅਪਾਇੰਟ ਹੁੰਦੇ ਨੇ।
ਹੂੰ
ਉਹੀ ਅਸੀਂ ਗੱਲ ਕਰ ਰਹੇ ਹਾਂ ਨਾ, ਦੇਖੋ ਆਉਂਦੇ ਨੇ ਗ੍ਰੰਥੀ ਕੈਟਾਗਰੀ ਤੋਂ, ਮੈਂ ਨਹੀਂ ਕਹਿੰਦਾ ਕੋਈ ਗ੍ਰੰਥੀ ਮਾੜਾ ਬੰਦਾ ਹੁੰਦਾ, ਬਟ ਉਹ ਯਾਰ ਜਿਹੜਾ ਗ੍ਰੰਥੀ ਹੋਏ ਉਹ ਰੱਬ ਨਾਲ ਜੁੜੇ ਨਾ, ਉਹ ਬੰਦਿਆਂ ਨਾਲ, ਬੰਦਾ ਕੀ ਚੀਜ਼ ਹੁੰਦਾ, ਬਟ ਇਹ ਲੋਕ ਬੰਦੇ ਦੇ ਅਧੀਨ ਆ ਜਾਂਦੇ ਨੇ, ਨਾ ਕਿ ਉਸ ਅਕਾਲ ਪੁਰਖ ਦੇ ਅਧੀਨ ਇਹਨਾਂ ਨੇ ਆਪਣੀ ਜ਼ਿੰਦਗੀ ਬਤੀਤ ਕਰਾਉਣ ਵਾਲੀ ਗੱਲ ਕਰਦੇ ਨੇ।
ਹੂੰ ਹੂੰ ਜੀ। ਹੂੰ
ਸੋ ਇਹ ਇਹ ਮੈਨੂੰ ਗੱਲ ਸਮਝ ਨਹੀਂ ਆਈ ਕਿ ਵੀ ਇਹਨਾਂ ਦੀ ਇਹਨਾਂ ਦੀ ਜਿਹੜੀ ਉਹ ਖੁਦ ਮੁਖਤਿਆਰੀ ਵਾਲੀ ਗੱਲ, ਜਿਹੜੀ ਗੁਰੂ ਸਾਹਿਬ ਨੇ ਹਰ ਇੱਕ ਇਨਸਾਨ ਲਈ ਆਦੇਸ਼ ਦਿੱਤਾ ਹੈ ਕਿ ਹਰ ਇੱਕ ਇਨਸਾਨ ਨੂੰ ਖੁਦ ਮੁਖਤਿਆਰ ਹੋਣਾ ਚਾਹੀਦਾ ਹੈ, ਜਿਹੜੀ ਹੁਣ ਵੀ ਇਸ ਸਾਲ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਮਨਾਵਾਂਗੇ, ਉਹਨਾਂ ਨੇ ਵੀ ਕੀ ਉਹਨਾਂ ਨੇ ਵੀ ਇਹੀ ਗੱਲ ਕੀਤੀ ਨਾ ਹਿਊਮਨ ਰਾਈਟ, ਕਿ ਤੁਸੀਂ ਖੁਦ ਮੁਖਤਿਆਰ ਇਨਸਾਨ ਹੋ, ਤੁਹਾਨੂੰ ਪੂਰਾ ਹੱਕ ਹੈ ਕਿ ਕਿਹੜਾ ਧਰਮ ਤੁਸੀਂ ਫੋਲੋ ਕਰਨਾ ਹੈ, ਕਿਹੜੇ ਧਰਮ ਦੇ ਨਾਲ ਤੁਸੀਂ ਜੁੜਨਾ ਹੈ।
ਜੀ ਮਨਾ ਰਹੇ ਹਾਂ। ਹੂੰ ਹੂੰ ਹਾਂਜੀ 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 ਬਿਲਕੁਲ।
ਪਰ ਅਸੀਂ ਇਹ ਇਹ ਬੰਦੇ ਜਿਹੜੇ ਸੋ ਕਾਲਡ ਸਾਡੇ ਰਿਲੀਜੀਅਸ ਲੀਡਰ, ਹਾਲਾਂਕਿ ਸਾਡੀ ਕੋਈ ਗੁਰੂ ਸਾਹਿਬ ਨੇ ਸਾਨੂੰ ਕੋਈ ਉਹ ਪ੍ਰਥਾ ਨਹੀਂ ਚਲਾਈ ਸੀਗੀ ਆਪਣੇ ਕਿ ਵੀ ਸਾਡੇ ਵਿੱਚ ਕੋਈ ਜਿੱਦਾਂ ਪੰਡਿਤ ਜੀ ਹੁੰਦੇ ਨੇ ਹਿੰਦੂਆਂ 'ਚ ਕਿ ਵੀ ਸਾਡੇ ਵਿੱਚ ਭਾਈ ਸਾਹਿਬ ਦਾ ਵੀ ਕੋਈ ਦਰਜਾ ਹੈਗਾ, ਪਰ ਅਸੀਂ ਆਪ ਅਵੇਸਲੇ ਹੋ ਗਏ ਕਿਉਂਕਿ ਸਾਡੀ ਤਾਂ ਰਹਿਤ ਮਰਿਆਦਾ ਕਹਿੰਦੀ ਹੈ ਕਿ ਹਰ ਇੱਕ ਸਿੱਖ ਨੂੰ ਹਦਾਇਤ ਹੈ ਆਪਣਾ ਕਾਰਜ ਆਪ ਕਰੇ।
ਹੂੰ ਹੂੰ
ਸੋ ਸਾਡੇ ਲਈ ਕੋਈ ਇਹ ਇਹ ਇਨ ਬਿਟਵੀਨ ਰੱਬ ਤੇ ਤੇ ਸਾਡੇ ਵਿੱਚ ਕੋਈ ਨਹੀਂ ਹੈ, ਕੋਈ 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 ਮੀਡੀਅਮ ਨਹੀਂ ਹੈ ਕਿ ਵੀ ਆਹ ਬੰਦਾ ਹੀ ਸਾਡੀ ਅਰਦਾਸ ਕਰੇਗਾ ਤਾਂ ਤਾਂ ਹੀ ਸਾਡੀ ਅਰਦਾਸ ਉੱਥੇ ਕਬੂਲ ਹੋਣੀ ਹੈ ਜਾਂ ਆਹੀ ਸਾਡਾ ਆਨੰਦ ਕਾਰਜ ਪੜੇਗਾ ਨਾ, ਇਹ ਸਾਡੇ ਵਿੱਚ ਨਹੀਂ ਹੈ।
ਹੂੰ ਹੂੰ ਹੂੰ
ਪਰ ਅਸੀਂ ਇਹਨਾਂ ਨੂੰ ਬਿਠਾਤਾ ਉੱਥੇ। ਪਰ ਇਹੋ ਜਿਹੇ ਬੰਦਿਆਂ ਨੂੰ ਬਿਠਾ ਕੇ ਜਿਹੜੇ ਕਿ ਕਿਸੇ ਹੋਰ ਦੇ ਅਧੀਨ ਆਪਣੀ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਨੇ। ਇਹ ਮਾੜੀ ਗੱਲ ਹੈ ਤੇ ਤਾਂ ਹੀ ਕੌਮ ਦਾ ਜਿਹੜਾ ਹਾਲ ਹੈ ਨਾ, ਉਹ ਇਸ ਪਾਸੇ ਨਿਗਾਰ ਨੂੰ ਜਾ ਰਿਹਾ ਹੈ, ਕਿਉਂਕਿ ਕੋਈ ਰੋਲ ਮਾਡਲ ਹੀ ਨਹੀਂ ਰਹਿ ਗਿਆ।
ਜੀ। ਰੋਲ।
ਸਾਡੇ ਬੱਚਿਆਂ ਨੂੰ ਕੀ ਰਹਿ ਗਿਆ? ਉਹ ਤੇ ਦੇਖਦਾ ਹੈ ਕਿ ਵੀ ਆਹ ਬੰਦਾ ਤੇ ਯਾਰ ਇਹ ਤੇ ਸਿੱਖ ਨਹੀਂ ਬਣਿਆ ਹਾਲੀ।
ਹੂੰ ਹੂੰ
ਜਿਹੜਾ ਬੰਦਾ ਕਿਸੇ ਦੇ ਅਧੀਨ ਹੈ, ਉਹ ਤੇ ਸਿੱਖ ਹੀ ਨਹੀਂ ਬਣਿਆ।
ਹੂੰ
ਖਾਲਸੇ ਦੀ ਤੇ ਗੱਲ ਤੁਸੀਂ ਬਾਅਦ ਬਾਅਦ ਹੀ ਛੱਡੋ।
ਜੀ।
ਸੋ ਇਹ ਸਾਰੀ ਗੱਲਾਂ ਨਾ ਸਾਨੂੰ ਮੁੜ ਵਿਚਾਰ ਕਰਨਾ ਪੈਣਾ ਕਿ ਇਹਨਾਂ ਦੀ ਵੀ ਨਿਯੁਕਤੀ ਕਿੱਦਾਂ ਹੁੰਦੀ ਹੈ, ਕਿਹੋ ਜਿਹੇ ਬੰਦੇ, ਲਾਇਕ ਬੰਦੇ ਉੱਥੇ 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 ਹੋਣੇ ਚਾਹੀਦੇ ਨੇ ਜਿਹੜੇ ਕਿ ਉੱਥੇ ਬੈਠ ਕੇ ਤੇ actually as an example lead ਕਰਨ।
ਹੂੰ ਤੇ ਬਿਲਕੁਲ, ਇਹ ਹੈ ਨਾ, ਇਹ ਇੱਕ ਵੱਡਾ ਸਵਾਲ ਹੈ। ਮੇਰਾ ਲਾਸਟ ਸਵਾਲ ਤੁਹਾਨੂੰ ਇਹ ਹੈ ਕਿ ਜਿੰਨਾ ਵੀ ਹੁਣ ਇਹ ਸਾਰਾ ਸਿਚੁਏਸ਼ਨ ਬਣੀ ਹੋਈ ਹੈ, ਫਲੂਇਡ ਸਿਚੁਏਸ਼ਨ ਹੈ ਬਹੁਤ ਜ਼ਿਆਦਾ, ਉਹਦੇ ਵਿੱਚ ਬਹੁਤ ਸਾਰੀਆਂ ਆਵਾਜ਼ਾਂ ਵੀ ਉੱਠੀਆਂ ਨੇ ਇਸ ਪ੍ਰਬੰਧ ਦੇ ਖਿਲਾਫ, ਲੋਕ ਲੱਗੇ ਵੀ ਹੋਏ ਨੇ, ਆ ਪੰਜ ਮੈਂਬਰੀ ਕਮੇਟੀ ਵਾਲੇ ਵੀ ਲੱਗੇ ਹੋਏ ਨੇ ਜਾਂ ਹੋਰ ਹੈ, ਤੇ ਤੁਹਾਨੂੰ ਬਹੁਤ ਸਾਰਾ ਖਦਸ਼ਾ ਇਹ ਹੈ ਕਿ ਜਦੋਂ ਇਹ ਰਿਪਲੇਸ ਹੋਏਗਾ, ਜਾਂ ਰਿਪਲੇਸ ਤਾਂ ਹੋਣਾ ਚਾਹੀਦਾ ਚਲੋ, ਜਾਂ ਠੀਕ ਹੋਣਾ ਚਾਹੀਦਾ, ਪਰ ਉਹਦੇ ਵਿੱਚ ਇਹ ਹੈ ਵੀ ਜੋ ਹੁਣ ਹਰਿਆਣਾ ਕਮੇਟੀ ਦਾ ਹਾਲ ਹੋਇਆ ਜਾਂ ਦਿੱਲੀ ਕਮੇਟੀ ਦਾ ਹਾਲ ਹੋਇਆ ਜਾਂ ਹੁਣ ਬੋਰਡਸ ਦਾ ਹਾਲ ਹੋਇਆ, ਵੀ ਉਹੀ ਹਾਲ ਇਹ ਅੰਮ੍ਰਿਤਸਰ ਵਾਲੀ ਕਮੇਟੀ ਦਾ ਹੋ ਜਾਏਗਾ।
ਦੇਖੋ, ਰਿਪਲੇਸ ਹੋਏਗਾ, ਅਗਰ ਕਿਸੇ ਵੀ ਚੀਜ਼ ਨਾਲ ਰਿਪਲੇਸ ਹੋਣਾ ਨਾ। ਅਸੀਂ ਤੇ ਪੰਜ ਮੈਂਬਰੀ ਕਮੇਟੀ ਵਾਲੇ ਵੀ ਇੱਥੇ ਦੋ ਬੰਦੇ ਆਏ ਸੀ ਸਾਡੇ ਕੋਲ ਇੱਥੇ, ਤੁਸੀਂ ਵੀ ਸੀਗੇ ਉਸ ਦਿਨ।
ਹਾਂਜੀ ਹਾਂਜੀ।
ਅਸੀਂ ਤੇ ਇਹਨਾਂ ਨੂੰ ਇਹ ਬਾਰ-ਬਾਰ ਗੱਲ ਕਰੀ ਜਾ ਰਹੇ ਹਾਂ ਕਿ ਤੁਸੀਂ ਪਹਿਲਾਂ ਆਪਣਾ ਮੈਨੀਫੈਸਟੋ ਦਿਖਾ ਦਿਓ ਸਾਨੂੰ, ਤੁਸੀਂ ਕਿਹੜੇ ਬੇਸ ਦੇ ਉੱਤੇ ਤੁਸੀਂ ਮੈਂਬਰ ਬਣਾ ਰਹੇ ਹੋ।
ਹੂੰ ਹੂੰ
ਆਇਆ ਕਿ ਜਿਹੜੀ ਨਵੀਂ ਪਾਰਟੀ ਬਣੇਗੀ ਉਹਦੇ ਵਿੱਚ ਵੋਟਰ ਦਾ ਕੀ ਰੋਲ ਹੋਏਗਾ, ਬਤੌਰ ਸਿਰਫ ਇੱਕ ਵੋਟਰ ਹੀ ਉਹ ਕੰਮ ਕਰੇਗਾ ਜਾਂ ਉਹਦਾ ਉਸ ਤੋਂ ਬਾਅਦ ਵੀ ਸਟਰਕਚਰਲ ਚੇਂਜ ਕੀ ਤੁਸੀਂ ਲਿਆਉਣਾ ਚਾਹੁੰਦੇ ਹੋ ਪਾਰਟੀ ਦੇ ਵਿੱਚ, ਉਹਦੀ ਉਹਦੇ ਵਿੱਚ ਉਸ ਤੋਂ ਬਾਅਦ ਵੀ ਉਹਦੀ ਕੋਈ ਗੱਲ ਦੀ ਤਰਜਮਾਨੀ ਹੋਏਗੀ ਕਿ ਨਹੀਂ ਹੋਏਗੀ, ਕਿ ਉਹ ਸਿਰਫ ਇੱਕ ਬੁੱਤ ਬਣ ਕੇ ਬੈਠੇਗਾ ਕਿ ਵੀ ਤੂੰ ਜਦੋਂ ਵੋਟ ਆਈ ਤਾਂ ਬਸ ਸਾਨੂੰ ਵੋਟ ਪਾ ਦੀਂ, ਬਾਕੀ ਅਸੀਂ ਫੈਸਲਾ ਆਪ ਹੀ ਕਰਦੇ ਕਰਦੇ ਰਹਾਂਗੇ।
ਬਿਲਕੁਲ। ਹੂੰ ਜੀ ਜੀ ਜੀ।
ਇਹਦੇ ਕਰਕੇ ਹੀ ਸਾਰਾ ਸਾਡਾ ਰੱਟਾ ਪਿਆ। ਸੋ ਅਸੀਂ ਫਿਰ this is the structure change ਜੋ ਅਸੀਂ ਉਮੀਦ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਆਵੇ, ਪੰਥ ਦੇ ਵਿੱਚ ਆਵੇ।
ਹੂੰ
ਸੰਗਤੀ ਫੈਸਲਿਆਂ ਵੱਲ ਸਾਨੂੰ ਫਿਰ ਤੋਂ ਤੁਰਨਾ ਪੈਣਾ। ਸੰਗਤ ਫੈਸਲਾ ਕਰੇਗੀ ਕਿ ਕਿਹੜਾ ਬੰਦਾ ਉਹਨਾਂ ਦਾ ਨੁਮਾਇੰਦਾ ਹੋਣਾ ਚਾਹੀਦਾ।
ਹੂੰ
ਸੰਗਤ ਫੈਸਲਾ ਕਰੇਗੀ ਅਗਰ ਕੋਈ ਪੰਥ ਨੂੰ ਦਰਪੇਸ਼ ਚੁਣੌਤੀ ਆਉਂਦੀ ਹੈ, ਉਹਨੂੰ ਕਿੱਦਾਂ ਨਜਿੱਠਣਾ ਆਪਾਂ, ਉਹਦਾ ਹੱਲ ਆਪਾਂ ਕਿੱਦਾਂ ਕਰਨਾ, ਜਿੱਦਾਂ ਮਿਸਲਾਂ ਦੇ ਵੇਲੇ 'ਚ ਹੁੰਦਾ ਸੀਗਾ। ਐਂਡ ਉਹ ਯੂਨੈਨਿਮਸ ਹੁੰਦਾ ਸੀਗਾ, ਉਹ ਮੈਜੋਰਿਟੇਰੀਅਨ ਨਹੀਂ ਹੁੰਦਾ ਸੀਗਾ।
ਹੂੰ ਜੀ ਬਿਲਕੁਲ।
ਅਠਾਰਾਂ ਅਠਾਰਾਂ ਦਿਨ ਵੀ ਉਹਦੇ ਤੇ ਚਰਚਾਵਾਂ ਹੋਈਆਂ ਨੇ, ਉਸ ਤੋਂ ਬਾਅਦ ਯੂਨੈਨਿਮਸ ਹੋ ਕੇ ਉਹ ਉੱਠੇ ਨੇ ਕਿ ਵੀ ਹਾਂ, ਅਸੀਂ ਹੁਣ ਇਸ ਚੀਜ਼ ਨੂੰ ਇੱਦਾਂ ਨਜਿੱਠਣਾ ਹੈ।
ਹੂੰ ਹੂੰ
ਤੇ ਉਹ ਬਰਾਬਰ ਹੋ ਕੇ, ਜਿੱਦਾਂ ਮਿਸਲ ਦਾ ਮਾਇਨਾ ਹੈਗਾ ਬਰਾਬਰ, ਅਰਬੀ ਦਾ ਲਫ਼ਜ਼ ਹੈਗਾ, ਉਹ ਬਰਾਬਰ ਹੋ ਕੇ ਫਿਰ ਉਹਦੇ ਤੇ ਉਹ ਅਮਲ ਕਰਦੇ ਸੀਗੇ।
ਹੂੰ ਜੀ।
ਸੋ ਟਾਈਮ ਆ ਗਿਆ ਹੈ ਕਿ ਸਾਨੂੰ ਪੁਰਾਣੀ ਰਵਾਇਤਾਂ ਵੱਲ ਸਾਡਾ ਆਪਣਾ ਮੂੰਹ ਮੋੜਨਾ ਚਾਹੀਦਾ ਹੈ ਤੇ ਜਿੱਦਾਂ ਸਾਨੂੰ ਇਹ ਦਿੱਤੀਆਂ ਹੋਈਆਂ ਸਾਡੀਆਂ ਰਵਾਇਤਾਂ ਸੀਗੀਆਂ ਤੇ ਸਾਡੇ ਜਿਹੜੇ ਸਿਧਾਂਤ ਨੇ, ਉਹਨਾਂ ਨੂੰ ਪੂਰਾ ਪਹਿਰਾ ਦੇਣਾ ਚਾਹੀਦਾ।
ਹੂੰ ਹੂੰ
ਤੇ ਇਸ ਇਹ ਸਿਆਸਤਦਾਨਾਂ ਦੇ ਜਕੜੇ ਤੋਂ ਇਹ ਇਹ ਐਸਜੀਪੀਸੀ ਦਾ ਜਿਹੜਾ ਜਕੜ ਹੈਗਾ ਉਹ ਹਟਣਾ ਚਾਹੀਦਾ।
ਹੂੰ
ਅਕਾਲ ਤਖਤ ਦਾ ਜਿਹੜਾ ਮੀਰੀ ਵਾਲਾ ਜਿਹੜਾ ਤਖਤ ਵਾਲੀ ਗੱਲ ਹੈਗੀ, ਉਹਦੇ ਵਿੱਚ ਐਸਜੀਪੀਸੀ ਦਾ ਜਕੜ ਹਟਣਾ ਚਾਹੀਦਾ, ਉਹਦੇ ਵਿੱਚ ਉਹਦੀ ਕੋਈ ਦਖਲਅੰਦਾਜ਼ੀ ਨਹੀਂ ਚਾਹੀਦੀ।
ਜੀ
ਸੋ ਇਹ ਇੰਡੀਪੈਂਡੈਂਟ ਹੋਣੇ ਚਾਹੀਦੇ ਨੇ।
ਜੀ
ਸੋ ਤਾਂ ਹੀ ਜਾ ਕੇ ਕੋਈ ਕੌਮ ਦਾ ਫਾਇਦਾ ਹੋਊਗਾ ਤੇ ਕੌਮ ਫਿਰ ਮੁੜ ਆਪਣੇ ਮਤਲਬ ਚੜ੍ਹਦੀ ਕਲਾ ਵਿੱਚ।
ਜੀ। ਜੀ, thank you ਜੀ ਬਹੁਤ ਬਹੁਤ। ਇਹ ਸਨ ਗੁਰਪ੍ਰੀਤ ਸਿੰਘ ਜੀ, ਜਿਨ੍ਹਾਂ ਦੇ ਨਾਲ ਅਸੀਂ ਜੋ ਮੌਜੂਦਾ ਤੌਰ ਤੇ ਪੰਥਕ ਸੰਕਟ ਚੱਲ ਰਿਹਾ ਉਸ ਦੇ ਬਾਬਤ ਵਿਚਾਰਾਂ ਦੀ ਸਾਂਝ ਪਾਈ ਹੈ। ਤਾਂ ਕੌਮੀ ਚੜ੍ਹਦੀ ਕਲਾ ਵਾਸਤੇ ਜੋ ਇਹਨਾਂ ਦੇ ਸੁਜੈਸ਼ਨਸ ਨੇ, ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਧੰਨਵਾਦ।